ਆਪਾਂ 11 ਵਾਲਾ ਵਿਸ਼ਾ ਲੈ ਕੇ ਆਏ ਹਾਂ। ਅੱਜ ਉਹੀ ਹੈ ਕਿ ਅੰਮ੍ਰਿਤਾ ਵੜਿੰਗ ਦੀ ਇੱਕ ਪੋਸਟ ਜਿਹੜੀ ਹੈ ਉਹ ਵਾਇਰਲ ਹੋਈ ਹੈ ਕਿ ਜਿਹੜੇ ਐਮਪੀ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਹੈ ਕਿਤੇ ਨਾ ਕਿਤੇ ਇਲੈਕਸ਼ਨ ਦੇ ਵਿੱਚ। ਤੇ ਉਹਦੇ ਹੁਣ ਕਿਤੇ ਨਾ ਕਿਤੇ ਜਿਹੜੇ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਨੇ ਹੁਣ ਨੋਟਿਸ ਭੇਜਿਆ ਹੈ ਅੰਮ੍ਰਿਤਾ ਵੜਿੰਗ ਨੂੰ ਕਿ ਤੁਸੀਂ ਨੇ ਜਿਹੜੀ ਪੋਸਟ ਹੈ ਉਹ ਕਿਹੜੇ ਤੁਹਾਡੇ ਜਿਹੜੀ ਉਹ 'ਤੇ ਪਈ ਹੈ ਮੇਰੇ ਉੱਤੇ, ਮਤਲਬ ਆਪਾਂ ਸੋਸ਼ਲ ਮੀਡੀਆ 'ਤੇ ਆ ਰਹੀ ਹੈ, ਉਹਦੇ ਕਿਤੇ ਨਾ ਕਿਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਕਿ ਜਿਸ ਨੇ ਵੀ ਮੇਰੇ 'ਤੇ ਮਤਲਬ ਇਹ ਫੇਕ ਨਿਊਜ਼ ਬਣਾਈ ਹੈ, ਉਹ 'ਤੇ ਮੈਂ ਕਿਤੇ ਨਾ ਕਿਤੇ ਕਾਨੂੰਨ ਜਿਹੜੀ ਉਹ ਕਾਰਵਾਈ ਕਰੂੰਗਾ। ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਵੱਧ ਤੋਂ ਲਾਈਕ ਕਰਨਾ ਮੇਰੇ ਤੇ ਸਾਡਾ ਪ੍ਰੋਗਰਾਮ ਤੁਸੀਂ aone punjabi tv ਤੇ ਪਰਵ ਦੇ ਵਰਲਡ ਉਹ 'ਤੇ ਤੁਸੀਂ ਦੇਖ ਸਕਦੇ ਹੋ, ਤੇ ਨਾਲ ਹੀ ਤੁਸੀਂ ਸਾਡਾ ਪ੍ਰੋਗਰਾਮ ਨੂੰ Facebook, Instagram ਤੇ YouTube ਉੱਤੇ ਵੀ ਜਾ ਕੇ ਦੇਖ ਸਕਦੇ ਹੋ। ਤਾਂ ਜੋ ਅੱਜ ਸਾਨੂੰ ਇੱਕ ਅੱਜ ਜਿਹੜਾ ਵਿਸ਼ਾ ਮਿਲਿਆ ਉਹ ਸੋਸ਼ਲ ਮੀਡੀਆ ਤੋਂ ਅੱਜ ਕੱਲ੍ਹ ਬਹੁਤ ਵਾਇਰਲ ਹੋ ਰਿਹਾ ਹੈ, ਉਸ ਤੋਂ ਅੱਜ ਅਸੀਂ ਸੋਸ਼ਲ ਮੀਡੀਆ ਤੋਂ ਲਿਆ ਹੈ ਕਿ ਜਿਹੜੇ ਅੰਮ੍ਰਿਤਾ ਵੜਿੰਗ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਪੋਸਟ ਜਿਹੜੀ ਉਹਦਾ ਬੜਾ ਸਾਹਮਣਾ ਕਰਨਾ ਪੈ ਰਿਹਾ ਕਿ ਭਾਈ ਐਮਪੀ ਨੇ ਜਿਹੜੇ ਸਰਬਜੀਤ ਸਿੰਘ ਖਾਲਸਾ, ਉਹ 'ਚ ਵਿੱਚ ਕਿਹਾ ਗਿਆ ਕਿ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਤੇ ਨਾ ਕਿਤੇ ਜਿਹੜੀ ਅੰਮ੍ਰਿਤਾ ਵੜਿੰਗ ਨੇ ਉਹਨਾਂ ਦੀ ਸਪੋਰਟ ਕੀਤੀ ਹੈ। ਤੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਸਰਬਜੀਤ ਸਿੰਘ ਖਾਲਸਾ ਜੀ ਨਾਲ, ਉਹ ਕਹਿੰਦੇ ਅਗਰ ਸਾਡੀ ਗੱਲਬਾਤ ਹੋ ਸਕਦੀ ਤਾਂ ਗੁਰੂ ਦੇ ਸਿਧਾਂਤਾਂ ਦੇ ਉੱਪਰ ਹੋ ਸਕਦੀ ਹੈ, ਇਸ ਤੋਂ ਇਲਾਵਾ ਅਸੀਂ ਕਿਸੇ ਪਾਰਟੀ ਦੇ ਮੈਂਬਰ ਨੂੰ ਜਾਂ ਜਿਹੜੇ ਕੈਂਡੀਡੇਟ ਖੜ੍ਹੇ ਨੇ ਅਸੀਂ ਉਹਨਾਂ 'ਤੇ ਕਦੇ ਨਾ ਕਿਤੇ ਸਪੋਰਟ ਨਹੀਂ ਕਰਾਂਗੇ। ਤਾਂ ਤੁਹਾਨੂੰ ਕੀ ਲੱਗਦਾ ਕਿ ਜੋ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ ਇਹਦੇ ਵਿੱਚ ਅੰਮ੍ਰਿਤਾ ਵੜਿੰਗ ਨੇ ਕੀ ਆਖਰ ਹੁਣ ਉਹ ਕਿਤੇ ਨਾ ਕਿਤੇ ਸਪਸ਼ਟੀਕਰਨ ਦੇਣਗੇ ਕਿ ਜੋ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਹਾ ਹੈ? ਹਾਂ, ਕੁਝ ਲੋਕ ਐਸੇ ਨੇ ਜੋ ਸ਼ਰਾਰਤੀ ਅਨਸਰ ਨੇ, ਉਹ ਜਾਣਬੁੱਝ ਕੇ ਆਪਾਂ ਇਹ ਜੇ ਸਰਬਜੀਤ ਸਿੰਘ ਖਾਲਸਾ ਜੀ ਗੱਲ ਕਰੀਏ ਤਾਂ ਸਰਬਜੀਤ ਸਿੰਘ ਖਾਲਸਾ ਜੀ ਦੀ ਇਮੇਜ ਹੈ ਉਹ ਖਰਾਬ ਕਰਨਾ ਚਾਹੁੰਦੇ ਨੇ। ਤਾਂ ਕਿਤੇ ਨਾ ਕਿਤੇ ਸਾਡੇ ਜਿਹੜੇ ਅੱਜ ਕਾਂਗਰਸੀ ਨੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਅਸੀਂ ਕਿਸੇ ਨੂੰ ਹਾਲੇ ਤੱਕ ਇਹ ਗੱਲ ਕਹੀ ਨਹੀਂ ਕਿ ਭਾਈ ਜੋ ਇੱਕ ਜਿਹੜਾ ਇਹ ਵਿਸ਼ਾ ਹੈ ਕਿ ਜੋ ਮਤਲਬ ਪੋਸਟ ਪਾਈ ਹੈ ਇਹ ਕਿਸੇ ਨੇ ਨਹੀਂ, ਸਾਡੇ ਮਤਲਬ ਕਾਂਗਰਸ ਵੱਲੋਂ ਨਹੀਂ ਪਾਈ ਗਈ, ਇਹ ਕਿਸੇ ਨਾ ਕਿਸੇ ਸ਼ਰਾਰਤੀ ਅਨਸਰ ਹੈ ਉਹਦੇ ਵੱਲੋਂ ਪਾਈ ਗਈ ਆ। ਤਾਂ ਤੁਹਾਨੂੰ ਕੀ ਲੱਗਦਾ ਕਿ ਜੋ ਆਪਾਂ ਅੱਜ ਕੱਲ੍ਹ ਵਿਸ਼ਾ ਲੈ ਰਹੇ ਹਾਂ ਉਹਦੇ ਵਿੱਚ ਅੰਮ੍ਰਿਤਾ ਵੜਿੰਗ ਨੂੰ ਜੋ ਇਸ ਟਾਈਮ ਲੋਕਾਂ ਨੂੰ ਜਿਹੜੀ ਇੱਕ ਉਹ ਹੈ ਉਹਦਾ ਸਾਹਮਣਾ ਜਿਹੜਾ ਕਰਨਾ ਪਏਗਾ, ਉਹਦੇ ਵਿੱਚ ਕੀ ਜਵਾਬ ਦੇਣਗੇ? ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਲਈ ਕੋਸ਼ਿਸ਼ ਕਰਦੇ ਹਾਂ। ਤਾਂ ਦਰਸ਼ਕੋ, ਇਹਦੇ ਵਿੱਚ ਵੀਰੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਨੇ ਉਹ ਇਸ ਵਿਸ਼ੇ ਬਾਰੇ ਕੀ ਸੋਚਦੇ ਨੇ ਤੇ ਆਖਰ ਸਰਬਜੀਤ ਸਿੰਘ ਖਾਲਸਾ ਜੀ ਨੂੰ ਜਿਹੜੇ ਮਤਲਬ ਲੈ ਕੇ ਜਾਣਗੇ ਲੋਕ ਕਿ ਭਾਈ ਜਿਹੜੀ ਕੋਈ ਖਬਰ ਹੈ ਇਹ ਫੇਕ ਹੈ। ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਲਈ ਸਾਡੇ ਨਾਲ ਸੰਜੀਵ ਸ਼ਰਮਾ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਆਖਰ ਜਿਹੜੀ ਪੋਸਟ ਹੈ ਅੰਮ੍ਰਿਤਾ ਵੜਿੰਗ ਵੱਲੋਂ ਪਾਈ ਗਈ ਤਾਂ ਉਹ ਕਿੰਨੀ ਫੇਕ ਹੈ ਕਿੰਨੀ ਸਹੀ, ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸੰਜੀਵ ਸ਼ਰਮਾ ਜੀ ਨਾਲ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੁੜਨ ਲਈ ਜੀ।
ਜੀ ਆਇਆਂ ਨੂੰ ਜੀ।
ਸੰਜੀਵ ਜੀ, ਜਿਹੜੇ ਆਪਾਂ ਅੱਜ ਇਸ ਟਾਈਮ ਲਾਈਵ ਕਰਨ ਜਾ ਰਹੇ ਹਾਂ ਵਿਸ਼ੇ ਤੇ, ਉਹ ਹੈ ਕਿ ਅੰਮ੍ਰਿਤਾ ਵੜਿੰਗ ਦੀ ਇੱਕ ਪੋਸਟ ਹੈ, ਸਰਬਜੀਤ ਸਿੰਘ ਖਾਲਸਾ ਜੀ ਦੀ ਇੱਕ ਫੇਕ ਪੋਸਟਰ ਪਾਇਆ ਗਿਆ ਹੈ ਅੰਮ੍ਰਿਤਾ ਵੜਿੰਗ ਜੀ ਦੀ ਇੱਕ ਉਹ 'ਤੇ ਕਿ ਉਹਨਾਂ ਨੇ ਜੀ ਸਰਬਜੀਤ ਸਿੰਘ ਖਾਲਸਾ ਜੀ ਨੇ ਉਹਨਾਂ ਦੀ ਸਮਰਥਨ ਕੀਤਾ, ਤਾਂ ਉਹਨਾਂ ਨੇ ਕਿਹਾ ਕਿ ਮੈਂ ਕੋਈ ਸਮਰਥਨ ਨਹੀਂ ਕੀਤਾ, ਕਿ ਜਿਸ ਨੇ ਵੀ ਇਹ ਪੋਸਟ ਪਾਈ ਹੈ ਉਹ ਤੇ ਮੈਂ ਕਿਤੇ ਨਾ ਕਿਤੇ ਕਾਨੂੰਨੀ ਕਾਰਵਾਈ ਕਰੂੰਗਾ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਫੇਕ ਪੋਸਟਰ ਪੈ ਜਾਂਦੇ ਨੇ ਜਾਂ ਫੇਕ ਚੀਜ਼ਾਂ ਆ ਜਾਂਦੀਆਂ ਨੇ, ਉਹਦੇ ਵਿੱਚ ਲੋਕਾਂ ਨੂੰ ਕਾਫੀ ਦੁਵਿਧਾ ਖੜੀ ਹੋ ਜਾਂਦੀ ਹੈ? ਤੁਸੀਂ ਕੀ ਸਮਝਦੇ ਹੋ ਕਿ ਇਹ ਕਿੰਨੀ ਕੁ ਸਹੀ ਹੈ?
ਦੇਖੋ ਢੀਂਡਸਾ ਸਾਹਿਬ, ਅਸੀਂ ਤਾਂ ਬਹੁਤ ਵਾਰ, ਪਤਾ ਨਹੀਂ ਕਿੰਨੀ ਕੁ ਵਾਰ ਲਾਈਵ ਦੇ ਵਿੱਚ ਵੀ ਇਹ ਆਪਣੀ ਗੱਲ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਮਹਿਕਮਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੂੰ ਕੰਟਰੋਲ ਕਰਦੇ ਆ, ਜਾਂ ਕੋਈ ਪ੍ਰਾਈਵੇਟ ਓਨਰ ਉਸ ਚੀਜ਼ ਨੂੰ ਕੰਟਰੋਲ ਕਰਦਾ, ਇੰਸਟਾਗ੍ਰਾਮ ਨੂੰ ਕੰਟਰੋਲ ਕਰਦਾ, Facebook ਨੂੰ ਕੰਟਰੋਲ ਕਰਦਾ, YouTube ਨੂੰ, ਕਿਸੇ ਵੀ ਐਪ ਨੂੰ ਕੰਟਰੋਲ ਕਰਦਾ, ਵੀ ਉਹ ਲੋਕ ਕਿਉਂ ਨਹੀਂ ਇਸ ਚੀਜ਼ ਤੇ ਕਾਰਵਾਈ ਕਰਦੇ ਵੀ ਜਿਹੜੇ ਲੋਕ ਫੇਕ ਪਾਉਂਦੇ ਆ ਜਾਂ ਜਿਹੜੇ ਲੋਕ ਉਹ ਇਹੋ ਜਿਹੀਆਂ ਚੀਜ਼ਾਂ, ਵੀਡੀਓ, ਪੋਸਟਾਂ ਜਿਹੜੀਆਂ ਸਾਡੇ ਘਰ ਦੇ ਵਿੱਚ ਦੇਖਣ ਯੋਗ ਜਾਂ ਜਿਹੜੇ ਸ਼ਬਦ ਅਸੀਂ ਪੜ੍ਹ ਨਹੀਂ ਸਕਦੇ ਜਾਂ ਸਾਨੂੰ ਪੜ੍ਹਦਿਆਂ ਨੂੰ ਸ਼ਰਮ ਆਉਂਦੀ ਹੈ, ਜਿਹੜੇ ਲੋਕ ਇਦਾਂ ਦਾ ਕੰਮ ਕਰਦੇ ਆ ਉਹਨਾਂ ਤੇ ਕੰਟਰੋਲ ਕਿਉਂ ਨਹੀਂ ਕਰਦੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ? ਸਾਨੂੰ ਤਾਂ ਇਹ ਲੱਗਦਾ ਵੀ ਇਹ ਜਿਹੜੇ ਲੋਕ ਆ ਇਹ ਕਮਾਈ ਦਾ ਇੱਕ ਇਹਨਾਂ ਨੂੰ ਸਾਧਨ ਹੁੰਦਾ, ਕਿਉਂਕਿ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨ ਦੇ ਵਿੱਚ ਇਹ ਲੋਕਾਂ ਦੀ ਕਮਾਈ ਹੁੰਦੀ ਆ। ਹਾਲਾਂਕਿ ਇਹਦਾ ਜਿਹੜਾ ਰਿਜ਼ਲਟ ਆਉਂਦਾ ਕਿਤੇ ਨਾ ਕਿਤੇ ਗਲਤ ਹੋ ਜਾਂਦਾ, ਕਿਤੇ ਨਾ ਕਿਤੇ ਲੜਾਈ ਝਗੜੇ ਦਾ ਕਾਰਨ ਬਣ ਜਾਂਦਾ, ਕਿਤੇ ਨਾ ਕਿਤੇ ਕੋਈ ਦੁਵਿਧਾ 'ਚ ਫਸ ਜਾਂਦਾ, ਕਿਤੇ ਨਾ ਕਿਤੇ ਕੋਈ ਮੁਸੀਬਤ 'ਚ ਫਸ ਜਾਂਦਾ ਹੈ।
ਬਿਲਕੁਲ, ਦੇਖੋ ਕਿਸੇ ਦੀ ਇਮੇਜ ਨੂੰ ਖਰਾਬ ਕਰਨਾ, ਫੇਕ ਆਈਡੀ ਪਾਉਣਾ ਜਾਂ ਫੇਕ ਕੋਈ ਕਮੈਂਟ ਕਰਨਾ, ਇਹ ਵੀ ਕਿਤੇ ਨਾ ਕਿਤੇ ਬੰਦੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਹੀ ਹੁੰਦਾ ਨਾ। ਅਗਰ ਬੰਦਾ ਕੋਈ ਹੁਣ ਕਿਸੇ ਦੀ ਇੱਜ਼ਤ ਹੈ ਜਿਹੜੀ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਇੱਜ਼ਤ ਬਣਾਉਣੀ ਬੜੀ ਮੁਸ਼ਕਿਲ ਹੈ। ਗਵਾਣ ਵੇਲੇ ਚਾਹੇ ਤੁਹਾਡੇ ਤੇ ਕੋਈ ਕਲੇਮ ਲੱਗੇ ਜਾਂ ਨਾ ਲੱਗੇ, ਪਰ ਦੁਨੀਆ ਦੇ ਨਜ਼ਰਾਂ 'ਚ ਤੁਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਸ਼ਰਮਿੰਦਗਾ ਜ਼ਰੂਰ ਮਹਿਸੂਸ ਕਰਦੇ ਹੋ, ਠੱਗਿਆ ਠੱਗਿਆ ਜਾਂ ਮਹਿਸੂਸ ਕਰਦੇ ਹੋ।
ਬਿਲਕੁਲ, ਦੇਖੋ ਜਦੋਂ ਫੇਕ ਸ਼ਬਦ ਆ ਗਿਆ ਤਾਂ ਉਹਦੇ ਨਾਲ ਨੈਗੇਟਿਵਿਟੀ ਜੁੜੀ ਹੋਈ ਹੈ ਜੀ, ਨੈਗੇਟਿਵਿਟੀ ਜੁੜੀ ਹੋਈ ਹੈ। ਜਿਹੜੇ ਬੰਦੇ ਦੇ ਪ੍ਰਤੀ ਤੁਸੀਂ ਫੇਕ ਕਰ ਰਹੇ ਹੋ, ਚਾਹੇ ਫੇਕ ਪੋਸਟ ਪਾ ਰਹੇ ਹੋ, ਫੇਕ ਕੋਈ ਸ਼ਬਦ ਲਿਖ ਰਹੇ ਹੋ, ਫੇਕ ਵੀਡੀਓ ਪਾ ਰਹੇ ਹੋ ਜਾਂ ਕੁਝ ਕਰ ਰਹੇ ਹੋ, ਤਾਂ ਉਹ ਬੰਦੇ ਦੀ ਇੱਕ ਲਾਈਫ ਹੁੰਦੀ ਹੈ, ਉਹ ਬੰਦੇ ਦਾ ਇੱਕ ਸਟੈਂਡਰਡ ਹੁੰਦਾ ਜਾਂ ਉਹ ਬੰਦੇ ਦੀ ਇੱਕ ਲਾਈਨ ਹੁੰਦੀ ਹੈ ਜਿਹਦੇ ਵਿੱਚ ਕਿਤੇ ਨਾ ਕਿਤੇ ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ, ਦਿੱਕਤ ਆ ਜਾਂਦੀ ਹੈ, ਕਿਉਂਕਿ ਇੱਕ ਵਾਰ ਦਾਗ ਲੱਗਿਆ ਹੋਇਆ ਢੀਂਡਸਾ ਸਾਹਿਬ ਧੋ ਨਹੀਂ ਹੁੰਦਾ, ਬੇਸ਼ੱਕ ਉਹ ਸੱਚਾ ਹੋਵੇ ਚਾਹੇ ਝੂਠਾ ਹੋਵੇ। ਅਸੀਂ ਕਿਸੇ ਦੇ ਖਿਲਾਫ ਆਪਣੀ ਫੇਕ ਕੋਈ ਵੀਡੀਓ ਪੋਸਟ ਪਾ ਦਿੰਦੇ ਹਾਂ, ਜਿੰਨਾ ਮਰਜ਼ੀ ਉਹ ਬੰਦਾ ਜ਼ੋਰ ਲਾ ਲਵੇ, ਬੇਸ਼ੱਕ ਉਹ ਬੰਦਾ ਸੱਚਾ ਹੈ, ਤਾਂ ਕਿਤੇ ਨਾ ਕਿਤੇ ਉਹ ਬੰਦੇ ਦਾ ਅਕਸ ਹੈ ਜਿਹੜਾ ਖਰਾਬ ਹੋ ਜਾਂਦਾ, ਕਿਤੇ ਨਾ ਕਿਤੇ ਉਹ ਬੰਦੇ ਦੀ ਲਾਈਨ ਦੇ ਵਿੱਚ ਕਿਤੇ ਨਾ ਕਿਤੇ ਫਰਕ ਆ ਜਾਂਦਾ। ਜਿਹੜਾ ਇੱਕ ਅੱਛਾ ਇੱਕ ਬੰਦਾ ਕੰਮ ਕਰਦਾ ਹੁੰਦਾ ਉਹਦੇ ਵੀ ਕਿਤੇ ਨਾ ਕਿਤੇ ਬਦਨਾਮੀ ਦਾ ਦਾਗ ਲੱਗ ਜਾਂਦਾ, ਜੋ ਧੋਣਾ ਬਹੁਤ ਔਖਾ ਹੋ ਜਾਂਦਾ।
ਬਿਲਕੁਲ, ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਐਮਪੀ ਸਰਬਜੀਤ ਖਾਲਸਾ, ਉਹਨਾਂ ਨੇ ਵੀ ਕਿਹਾ ਸੀਗਾ ਕਿਤੇ ਨਾ ਕਿਤੇ ਅਸੀਂ ਆਪਣਾ ਉਰੇ ਉਮੀਦਵਾਰ ਉਤਾਰਾਂਗੇ, ਪਰ ਫਿਰ ਵੀ ਕਿਤੇ ਨਾ ਪਤਾ ਨਹੀਂ ਕਿਸ ਕਾਰਨਾਂ ਕਰਕੇ ਉਹਨਾਂ ਨੇ ਆਪਣਾ ਜਿਹੜਾ ਇਲੈਕਸ਼ਨ ਲੜ ਰਿਹਾ ਸੀਗਾ, ਦੀਪ ਸਿੱਧੂ ਦੇ ਬ੍ਰਦਰ ਲੜ ਰਹੇ ਸੀਗੇ, ਉਹਨਾਂ ਨੂੰ ਵਾਪਸ ਲੈ, ਮਤਲਬ ਟਿਕਟ ਜਿਹੜੀ ਉਹ ਤੋਂ ਵਾਪਸ ਲਈ ਗਈ। ਉਹਨਾਂ ਨੇ ਐਤਕੀ ਬਾਈਕਾਟ ਕੀਤਾ ਹੈ ਸਰਬਜੀਤ ਸਿੰਘ ਖਾਲਸਾ ਜੀ ਨੇ।
ਤੇ ਉਹ ਤੁਹਾਨੂੰ ਕੀ ਲੱਗਦਾ ਕਿ ਅਗਰ ਉਹ ਇਲੈਕਸ਼ਨ ਲੜਦਾ ਕੋਈ ਬੰਦਾ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤਾਂ ਸ਼ਾਇਦ ਕਿਤੇ ਨਾ ਕਿਤੇ ਜਿਹੜੇ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਡਰ ਬੈਠ ਜਾਂਦਾ ਹੈ ਮਨ 'ਚ ਕਿ ਜੇ ਕੰਮਕਾਰ ਕਰਾਂਗੇ ਤਾਂ ਹੀ ਜਿੱਤਾਂਗੇ, ਨਹੀਂ ਜਿਹੜੇ ਆਜ਼ਾਦ ਉਮੀਦਵਾਰ ਤੌਰ ਤੇ ਇਲੈਕਸ਼ਨ ਲੋਕ ਲੜਦੇ ਨੇ ਉਹ ਕਿਤੇ ਨਾ ਕਿਤੇ ਜਿੱਤ ਕੇ ਸਾਡੀ ਰਾਜਨੀਤੀ ਖਰਾਬ ਕਰਨਗੇ।
ਦੇਖੋ ਢੀਂਡਸਾ ਸਾਹਿਬ, ਮੈਂ ਕਿਸੇ ਦੀ ਖਿਲਾਫ ਨਹੀਂ ਕਰਦਾ ਜੀ, ਮੈਂ ਕਿਸੇ ਦੀ ਵਿਰੋਧਤਾ ਨਹੀਂ ਕਰਦਾ, ਲੇਕਿਨ ਜਦੋਂ ਅਸੀਂ ਰਾਜਨੀਤੀ ਦੇ ਮੈਦਾਨ ਦੇ ਵਿੱਚ ਹਾਂ, ਜਦੋਂ ਉਸ ਨੂੰ ਮੈਦਾਨ ਨੂੰ ਅਸੀਂ ਛੱਡਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਮੈਦਾਨ ਨੂੰ ਛੱਡਦੇ ਹਾਂ, ਤਾਂ ਉਹ ਗ੍ਰਾਫ ਕਿਤੇ ਨਾ ਕਿਤੇ ਡਾਊਨ ਹੁੰਦਾ, ਅਪ ਨਹੀਂ ਹੁੰਦਾ, ਕਿਉਂਕਿ ਛੱਡਣ ਦਾ ਇੱਕ ਮੇਨ ਮਕਸਦ ਹੋਣਾ ਚਾਹੀਦਾ ਵੀ ਛੱਡ ਕਿਉਂ ਰਹੇ ਹਾਂ। ਅਗਰ ਅਸੀਂ ਕਿਸੇ ਚੀਜ਼ ਦਾ ਵਾਕਆਊਟ ਕਰਦੇ, ਬਾਈਕਾਟ ਕਰਦੇ ਹਾਂ ਜਾਂ ਕਿਸੇ ਚੀਜ਼ ਨੂੰ ਨਾ ਕਰਨ ਦੀ ਗੱਲ ਕਰਦੇ ਹਾਂ, ਫਿਰ ਉਹਦੇ ਵਿੱਚ ਹਮੇਸ਼ਾ ਹੀ ਕਮਜ਼ੋਰੀ ਜਿਹੜੀ ਸਾਹਮਣੇ ਆਉਂਦੀ ਹੈ, ਜਾਂ ਫਿਰ ਉਹ ਬੰਦਾ ਸਮਝਦਾ ਵੀ ਇਹ ਬੰਦਾ ਸਮਰੱਥ ਨਹੀਂ ਹੈ ਚੀਜ਼ ਨੂੰ ਕਰਨ ਦੇ, ਕਿਤੇ ਨਾ ਕਿਤੇ ਅਕਸ ਖਰਾਬ ਹੋਣ ਦੀ ਗੱਲ ਹੋ ਜਾਂਦੀ ਹੈ। ਅਸੀਂ ਤਾਂ ਕਹਿੰਦੇ ਹਾਂ ਮੈਦਾਨ ਦੇ ਵਿੱਚ ਆਓ, ਮੈਦਾਨ ਦੇ ਵਿੱਚ ਡਟੇ ਰਹੋ। ਅੱਜ ਤੁਹਾਡਾ ਡਾਊਨਫਾਲ ਚੱਲ ਰਿਹਾ, ਕੱਲ੍ਹ ਨੂੰ ਅਪ ਹੋ ਜਾਊਗਾ। ਕਿਤੇ ਨਾ ਕਿਤੇ ਗ੍ਰਾਫ ਅਪ ਡਾਊਨ ਹੁੰਦਾ, ਕਿਤੇ ਨਾ ਕਿਤੇ ਅਪ ਹੁੰਦਾ। ਜੇ ਤੁਸੀਂ ਰਾਜਨੀਤੀ ਦੇ ਵਿੱਚ ਆਏ ਹੋ ਤਾਂ ਰਾਜਨੀਤੀ ਦੇ ਵਿੱਚ ਖੜੇ ਰਹੋ। ਸਾਡਾ ਕਹਿਣ ਦਾ ਮਤਲਬ ਇਹ ਹੈ, ਜੇ ਚੋਣ ਲੜਨੀ ਚਾਹੀਦੀ ਹੈ ਤਾਂ ਲੜਨੀ ਚਾਹੀਦੀ ਹੈ, ਫਿਰ ਉਹਦੇ ਵਿੱਚ ਕੋਈ ਏਦਾਂ ਨਹੀਂ ਹੋਣਾ ਚਾਹੀਦਾ ਵੀ ਮੈਂ ਚੋਣ ਨਹੀਂ ਲੜਨੀ ਜਾਂ ਫਲਾਣਾ ਬੰਦਾ ਚੋਣ ਨਾ ਲੜੇ। ਤੇ ਕਿਤੇ ਨਾ ਕਿਤੇ ਉਹ ਸਿੱਧਾ ਹੀ ਜਿਹੜੀ ਇਸ਼ਾਰਾ ਜਾਂਦਾ ਵੀ ਬੰਦਾ ਸਿਰਫ ਕੁਰਸੀ ਨੂੰ ਜਾਂ ਸਿਰਫ ਬੰਦਾ ਉਸ ਕਮਾਈ ਨੂੰ ਹੀ ਪਿਆਰ ਕਰਦਾ, ਨਾ ਕਿ ਉਹ ਲੋਕਾਂ ਦੇ ਮਸਲੇ ਵਾਸਤੇ ਮੈਦਾਨ ਦੇ ਵਿੱਚ ਆ ਰਿਹਾ ਜੀ।
ਬਿਲਕੁਲ, ਜੇ ਆਪਾਂ ਸੰਜੀਵ ਜੀ ਗੱਲ ਕਰ ਲਈਏ, ਜਿਹੜੇ ਸਰਬਜੀਤ ਸਿੰਘ ਖਾਲਸਾ ਨੇ, ਤੁਹਾਨੂੰ ਪਤਾ ਹੀ ਹੈ ਕਿ ਫਰੀਦਕੋਟ ਤੋਂ ਐਮਪੀ ਨੇ, ਤੇ ਜੇ ਹੁਣ ਜਿਹੜੇ ਇਲੈਕਸ਼ਨ ਹੋਣ ਜਾ ਰਹੀਆਂ ਨੇ ਜਿੱਥੇ ਮੈਡਮ ਲੜ ਰਹੇ ਨੇ ਅੰਮ੍ਰਿਤਾ, ਉਹ ਕਿਤੇ ਨਾ ਕਿਤੇ ਜਲਾਲਾਬਾਦ ਤੋਂ ਲੜ ਰਹੇ ਨੇ। ਜਲਾਲਾਬਾਦ ਤੋਂ ਤੁਹਾਨੂੰ ਪਤਾ ਹੀ ਹੈ ਕਿ ਰਾਜਾ ਵੜਿੰਗ ਦੇ ਪਤਨੀ ਨੇ, ਉੱਥੇ ਵੀ ਮੁਕਾਬਲਾ ਬੜਾ ਫਸਮਾ ਨਜ਼ਰ ਆ ਰਿਹਾ ਹੈ। ਪਰ ਕਿਤੇ ਨਾ ਕਿਤੇ ਰਾਜਾ ਵੜਿੰਗ ਵੀ ਸਾਹਿਬ ਕਿਤੇ ਨਾ ਕਿਤੇ ਕੁਝ ਵਿਵਾਦਾਂ 'ਚ ਘਿਰੇ ਨੇ। ਫਿਰ ਉਸ ਤੋਂ ਬਾਅਦ ਜੇ ਆਪਾਂ ਮਨਪ੍ਰੀਤ ਬਾਦਲ ਦੀ ਗੱਲ ਕਰੀਏ, ਉਹ ਵੀ ਵਿਵਾਦਾਂ 'ਚ ਘਿਰੇ ਨੇ। ਇਲੈਕਸ਼ਨਾਂ ਨੇ ਜਿਹੜੀਆਂ, ਇਹ ਕਿਤੇ ਨਾ ਕਿਤੇ ਹੁਣ ਮਜ਼ਾਕ ਬਣਦਾ ਨਜ਼ਰ ਆ ਰਿਹਾ ਹੈ। ਸਿਰਫ ਇੱਕ ਲੋਕ ਨੇ ਜਿਹੜੇ ਉਹ ਇਹਨਾਂ ਦੀ ਕਠਪੁਤਲੀ ਬਣਦੇ ਨਜ਼ਰ ਆ ਰਹੇ ਨੇ।
ਦੇਖੋ, ਅਸੀਂ ਤਾਂ ਹਮੇਸ਼ਾ ਹੀ ਇਹ ਗੱਲ ਕੀਤੀ ਹੈ ਢੀਂਡਸਾ ਸਾਹਿਬ, ਇੱਕ ਤਜਰਬੇਕਾਰ ਬੰਦੇ ਨੂੰ ਵਾਗਡੋਰ ਦੇਣੀ ਚਾਹੀਦੀ ਹੈ। ਤਜਰਬੇਕਾਰ ਬੰਦਾ ਹੋਵੇ, ਚਾਹੇ ਉਹ ਪੁਰਾਣਾ ਹੋਵੇ ਜਾਂ ਫਿਰ ਨਵੀਂ ਪੌਦ, ਨਵੀਂ ਪਨੀਰੀ ਜਾਂ ਨਵੀਂ ਸਾਡੀ ਜਨਰੇਸ਼ਨ ਦੇ ਵਿੱਚੋਂ ਤੁਸੀਂ ਬੱਚੇ ਨੂੰ ਤਿਆਰ ਕਰੋ, ਬੱਚੇ ਨੂੰ ਰਾਜਨੀਤੀ ਬਾਰੇ ਦੱਸੋ, ਬੱਚੇ ਨੂੰ ਸਮਝਾਓ ਵੀ ਹਾਂ ਇਹ ਲਾਈਨ ਦੇ ਵਿੱਚ ਪੈ ਕੇ ਇਦਾਂ ਕਰਨਾ। ਇਹ ਜੋ ਜ਼ਿੰਮੇਵਾਰੀ ਦੇਣੀ ਹੁੰਦੀ ਹੈ ਜਿਹੜੀ ਕਿਤੇ ਨਾ ਕਿਤੇ ਨਵੀਂ ਜਨਰੇਸ਼ਨ ਨੂੰ ਦੇਣੀ ਚਾਹੀਦੀ ਹੈ, ਜਾਂ ਫਿਰ ਪੁਰਾਣੇ ਚਿਹਰੇ ਜਿਨ੍ਹਾਂ ਨੂੰ ਲੋਕ ਅੱਗੇ ਨਹੀਂ ਆਉਣ ਦੇ ਰਹੇ, ਪਾਰਟੀਆਂ ਅੱਗੇ ਨਹੀਂ ਆਉਣ ਦੇ ਰਹੀਆਂ, ਜਾਂ ਉਹਨਾਂ ਦੇ ਕੋਈ ਸਿਸਟਮ ਹੁੰਦਾ, ਗੁੱਟਬਾਜ਼ੀ ਹੁੰਦੀ, ਉਹ ਅੱਗੇ ਨਹੀਂ ਆਉਣ ਦੇ ਰਹੀ, ਉੱਦਾਂ ਦਾ ਸਿਸਟਮ ਕਰਕੇ ਉਹ ਬੰਦੇ ਨੂੰ ਅੱਗੇ ਲਿਆਉਣਾ ਚਾਹੀਦਾ, ਉਹ ਬੰਦੇ ਨੂੰ ਸੀਟ ਤੇ ਬਿਠਾਉਣਾ ਚਾਹੀਦਾ ਤਾਂ ਜੋ ਵਿਕਾਸ ਹੋ ਸਕੇ। ਜਿਹੜੀ ਚੀਜ਼ਾਂ ਦੀ ਲੋਕ ਉਮੀਦ ਕਰਦੇ ਆ, ਜਿਹੜੀ ਕਿਤੇ ਨਾ ਕਿਤੇ ਸਰਕਾਰਾਂ ਤੇ ਸਾਨੂੰ ਉਮੀਦ ਹੁੰਦੀ, ਉਹ ਸਾਡੀ ਕਾਇਮ ਰਹੇ, ਬਰਕਰਾਰ ਰਹੇ, ਕਿਤੇ ਨਾ ਕਿਤੇ ਸਾਡੀ ਪੂਰੀ ਵੀ ਹੋਵੇ ਜੀ।
ਬਿਲਕੁਲ, ਜੇ ਸੰਜੀਵ ਜੀ ਆਪਾਂ ਗੱਲ ਕਰੀਏ ਕਿ ਇੱਕ ਪਰਿਵਾਰਵਾਦ ਹੈ ਜਿਹੜਾ, ਉਹਨੂੰ ਲੋਕ ਰਾਜਨੀਤੀ 'ਚ ਬੜਾ ਜ਼ਿਆਦਾ ਅਹਿਮੀਅਤ ਦਿੰਦੇ ਨੇ। ਦੇਖੋ, ਜੇ ਆਪਾਂ ਅਮਰਿੰਦਰ ਸਿੰਘ ਦੀ ਗੱਲ ਕਰੀਏ, ਕੈਪਟਨ ਸਾਹਿਬ ਦੀ, ਉਹਨਾਂ ਦੀ ਪਤਨੀ ਵੀ ਐਮਪੀ ਰਹੇ ਨੇ। ਰਾਜਾ ਵੜਿੰਗ ਸਾਹਿਬ ਹੈ, ਉਹ ਆਪ ਖੁਦ ਐਮਪੀ ਨੇ, ਐਮਐਲਏ ਵੀ ਰਹੇ ਨੇ, ਮਿਨਿਸਟਰ ਵੀ ਰਹੇ ਨੇ, ਪਤਨੀ ਨੂੰ ਇਲੈਕਸ਼ਨ ਲੜਾ ਥਾ। ਜੇ ਆਪਣਾ ਬਾਦਲ ਪਰਿਵਾਰ ਦੇਖੀਏ, ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਰਹੇ, ਘਰ ਵਾਲੀ ਉਹਨਾਂ ਦੀ ਬਠਿੰਡਾ ਤੋਂ ਇਸ ਟਾਈਮ ਐਮਪੀ ਨੇ। ਆਖਿਰ ਇਹ ਲੋਕ ਜਿਹੜੇ ਪਰਿਵਾਰਵਾਦ ਹੈ ਉਹਨੂੰ ਇੰਨਾ ਬੜਾਵਾ ਕਿਉਂ ਦਿੰਦੇ ਨੇ? ਤੇ ਜੇ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਉਹ ਕਹਿੰਦੇ ਜੀ ਅਸੀਂ ਆਪਣੇ ਪਰਿਵਾਰ ਨੂੰ ਨਹੀਂ ਜ਼ਿਆਦਾ ਉਹ ਦਿੰਦੇ, ਲੇਕਿਨ ਉਹ ਆਪਣੇ ਜਿਹੜੇ ਖਾਸ ਬੰਦੇ ਨੇ, ਦੂਜੀ ਪਾਰਟੀਆਂ ਦੇ ਬੰਦੇ ਲਿਆਤੇ ਹੋਏ, ਉਹਨੂੰ ਨਾਲ ਦੀ ਨਾਲ ਟਿਕਟ ਦੇ ਦਿੰਦੇ ਨੇ। ਤੁਹਾਡੇ ਆਪਣੇ ਵਰਕਰ ਕਿੱਥੇ ਜਾਣਗੇ ਸਾਰੀਆਂ ਪਾਰਟੀਆਂ ਦੇ?
ਦੇਖੋ ਢੀਂਡਸਾ ਸਾਹਿਬ, ਇਸ ਚੀਜ਼ ਨੂੰ ਤਾਂ ਆਮ ਆਦਮੀ ਪਾਰਟੀ ਵੀ ਨਹੀਂ ਨਕਾਰ ਸਕਦੀ ਜੀ, ਬਿਲਕੁਲ ਨਹੀਂ ਨਕਾਰ ਸਕਦੀ, ਕਿਉਂਕਿ ਸਾਨੂੰ ਕਦੇ ਦਿਖਦਾ ਹੀ ਨਹੀਂ ਵੀ ਕਿਤੇ ਪਰਿਵਾਰਵਾਦ ਨਹੀਂ ਹੋ ਰਿਹਾ, ਕਿਤੇ ਆਪਣਾਵਾਦ ਨਹੀਂ ਹੋ ਰਿਹਾ, ਸਭ ਕੁਝ ਹੋ ਰਿਹਾ ਜੀ। ਦੇਖੋ, ਬਹੁਤ ਵਾਰ ਅਸੀਂ ਗੱਲ ਕੀਤੀ ਹੈ ਵੀ ਬੇਸ਼ੱਕ ਉਹਦੇ ਸੰਬੰਧਿਤ ਜਿਹੜਾ ਵੀ ਮਰਜ਼ੀ ਮਹਿਕਮਾ ਹੋਵੇ ਉਹਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਸਿਸਟਮ ਕਾਨੂੰਨ ਬਣਨਾ ਚਾਹੀਦਾ। ਰਾਜਨੀਤੀ ਬਾਰੇ ਵੀ ਬਹੁਤ ਵਾਰ ਗੱਲ ਕੀਤੀ ਹੈ ਵੀ ਰਾਜਨੀਤੀ ਦੇ ਵਿੱਚ ਇੱਕ ਸਿਸਟਮ ਹੋਣਾ ਚਾਹੀਦਾ, ਕਿਹੜੇ ਬੰਦੇ ਦੀ ਐਂਟਰੀ ਹੋਣੀ ਚਾਹੀਦੀ ਹੈ, ਕਿਹੜੇ ਬੰਦੇ ਨੂੰ ਚੋਣ ਲੜਨੀ ਚਾਹੀਦੀ ਹੈ, ਜਾਂ ਉਹ ਬੰਦੇ ਦਾ ਅਕਸ ਵੇਖਿਆ ਜਾਂਦਾ, ਚੰਗਾਈ ਦੇ ਜਿਹੜੇ ਕਿਤੇ ਨਾ ਕਿਤੇ ਉਹ ਚੰਗਾਈ ਲੱਭੀ ਜਾਂਦੀ ਹੈ, ਕਿਤੇ ਨਾ ਕਿਤੇ ਬੁਰਾਈ ਵਾਲੇ ਬੰਦੇ ਨੂੰ ਦੂਰ ਚਾਹੀਦਾ, ਜਾਂ ਲੋਕ ਜਿਹੜੇ ਪਾਰਟੀ ਬਦਲ ਦਿੰਦੇ ਅੱਜ ਕਿਤੇ ਕੱਲ੍ਹ ਕਿਤੇ, ਕੋਈ ਸਿਸਟਮ ਨਹੀਂ ਜੀ ਹੈ। ਲੋਕਾਂ ਦੇ ਉੱਤੇ ਇੰਨੇ ਇੰਨੇ ਵੱਡੇ ਕ੍ਰਾਈਮ ਦੇ ਕੇਸ ਹੁੰਦੇ ਆ, ਜੇਲ੍ਹ 'ਚ ਬੈਠੇ ਲੋਕ ਚੋਣ ਲੜ ਦਿੰਦੇ ਆ। ਦੇਖੋ, ਮੈਂ ਕਿਸੇ ਤੇ ਉਂਗਲੀ ਨਹੀਂ ਜੀ ਕਰਦਾ, ਕਿਸੇ ਇੱਕ ਬੰਦੇ ਤੇ ਵੀ ਉਂਗਲੀ ਨਹੀਂ ਕਰਦਾ, ਮੈਂ ਇੱਕ ਵੈਸੇ ਉਦਾਹਰਨ ਦਿੰਦਾ, ਜਾਂ ਬੰਦੇ ਨੇ ਕ੍ਰਾਈਮ ਕੀਤਾ ਹੁੰਦਾ, ਬੰਦੇ ਦਾ ਕੋਰਟ ਕੇਸ ਚੱਲਦਾ ਹੁੰਦਾ, ਬੰਦਾ ਪਿੰਡ ਦੇ ਵਿੱਚ ਚਿੱਟਾ ਕੁੜਤਾ ਪਜਾਮਾ ਪਾ ਕੇ ਕਿਤੇ ਨਾ ਕਿਤੇ ਪੰਚ ਸਰਪੰਚ ਬਣਦਾ ਜਾਂ ਮੈਂਬਰ ਪਾਰਲੀਮੈਂਟ ਬਣਦਾ ਜਾਂ ਐਮਐਲਏ ਬਣਦਾ ਜਾਂ ਮਿਊਨਿਸਪਲ ਕੌਂਸਲਰ ਬਣਦਾ। ਦੇਖੋ, ਕਿਤੇ ਨਾ ਕਿਤੇ ਸਿਸਟਮ ਹੋਣਾ ਚਾਹੀਦਾ, ਸਿਸਟਮ ਨਹੀਂ ਜੀ ਹੈ। ਜਿੰਨਾ ਚਿਰ ਸਿਸਟਮ ਦੇ ਵਿੱਚ ਰਾਜਨੀਤੀ ਨਹੀਂ ਜੀ ਹੁੰਦੀ, ਉਨਾ ਚਿਰ ਇਹੀ ਹੁੰਦਾ ਰਹੂਗਾ ਵੀ ਮੇਰਾ ਬੱਚਾ ਬਣ ਜਾਵੇ ਅੱਗੇ, ਉਹਦਾ ਬੱਚਾ ਬਣ ਜਾਵੇ। ਦੇਖੋ, ਮੈਂ ਇੱਕ ਗੱਲ ਕਲੀਅਰ ਕਰਦਾ, ਜੇ ਬਾਪ ਦਾ ਨਾਂ ਆ ਤਾਂ ਕੋਈ ਜ਼ਰੂਰੀ ਨਹੀਂ ਬੇਟੇ ਦਾ ਨਾਂ ਹੋਊਗਾ ਜੀ, ਬੇਟਾ ਉਸ ਚੀਜ਼ ਨੂੰ ਕਿਤੇ ਨਾ ਕਿਤੇ ਅਪ ਕਰ ਸਕੂਗਾ, ਕੋਈ ਜ਼ਰੂਰੀ ਨਹੀਂ ਹੁੰਦਾ। ਦੇਖੋ, ਡਿਜ਼ਰਵ ਕਰਦਾ ਬੰਦਾ, ਜਿਹੜਾ ਕੈਪੇਬਲ ਬੰਦਾ ਹੁੰਦਾ, ਕਿਤੇ ਨਾ ਕਿਤੇ ਉਹਦੇ ਹੱਥ 'ਚ ਜਿਹੜੀ ਵਾਗਡੋਰ ਹੋਣੀ ਚਾਹੀਦੀ ਹੈ, ਚਾਹੇ ਉਹ ਪਿੰਡ ਦਾ ਹੋਵੇ, ਚਾਹੇ ਉਹ ਪਾਰਟੀ ਦਾ ਹੋਵੇ, ਚਾਹੇ ਪਰਿਵਾਰ ਦਾ ਹੀ ਹੋਵੇ, ਕੋਈ ਵੱਡੀ ਗੱਲ ਨਹੀਂ ਹੈ, ਲੇਕਿਨ ਡਿਜ਼ਰਵ ਕਰਦਾ ਬੰਦਾ ਚਾਹੀਦਾ ਜਿਹੜਾ ਉਹ ਬੰਦਾ ਚੀਜ਼ ਨੂੰ ਕਰ ਸਕੇ ਸੀਟ ਤੇ ਬੈਠ ਕੇ।
ਬਿਲਕੁਲ। ਅਗਰ ਆਪਾਂ ਸੰਜੀਵ ਜੀ ਗੱਲ ਕਰੀਏ, ਮੈਂ ਫੋਰਨ ਕੰਟਰੀ ਦੀ USA ਦੀ ਗੱਲ ਕਰ ਲੈਣਾ। ਦੇਖੋ, ਉੱਥੇ ਜਿੰਨੇ ਰਾਸ਼ਟਰਪਤੀ ਆਏ, ਓਬਾਮਾ ਹੋ ਗਿਆ, ਡੋਨਲਡ ਟਰੰਪ ਚਲੋ ਦੁਬਾਰਾ ਆ ਗਏ, ਇਸ ਤੋਂ ਇਲਾਵਾ ਹੋਰ ਜਿਹੜੇ ਜੌਨ ਸੀਗੇ ਜਾਂ ਕਈ ਦੇਖੇ, ਉਹ ਮੁੜ ਕੇ ਇਲੈਕਸ਼ਨ ਦੋ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ, ਪੀਐਮ ਬਣਨ ਤੋਂ ਬਾਅਦ, ਉੱਥੇ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਮੁੜ ਕੇ ਉਹ ਨਜ਼ਰ ਨਹੀਂ ਆਏ। ਨਾ ਵੀਆਈਪੀ ਸਿਕਿਉਰਿਟੀ ਯੂਜ਼ ਕਰਦੇ ਨੇ, ਨਾ ਕਿਸੇ ਸਰਗਰਮੀਆਂ ਦੇ ਵਿੱਚ ਨਜ਼ਰ ਆਉਂਦੇ ਨੇ, ਨਾ ਉੱਥੇ ਪੋਸਟਰ ਵਿਵਾਦ ਹੁੰਦਾ ਹੈ, ਨਾ ਸ਼ਰਾਬਾਂ ਬਦਲੀਆਂ ਜਾਂਦੀਆਂ ਨੇ, ਨਾ ਖੂਨ ਖਰਾਬਾ ਹੁੰਦਾ। ਪੀਸਫੁਲ ਕੰਟਰੀਆਂ ਦੇ ਵਿੱਚ ਉੱਥੇ ਇਲੈਕਸ਼ਨ ਹੁੰਦੀ ਹੈ, ਪਰ ਇੰਡੀਆ ਦੇ ਵਿੱਚ ਤਾਂ ਬੰਦਾ ਜਦ ਤੱਕ ਕਹਿੰਦੇ ਇਸ ਦੁਨੀਆ ਤੋਂ ਜਾਂਦਾ ਨਹੀਂ, ਜਦ ਤੱਕ ਉਹ ਇਲੈਕਸ਼ਨ ਨਹੀਂ ਲੜੀ ਜਾਂਦਾ।
ਹਾਂ, ਬਿਲਕੁਲ ਬਿਲਕੁਲ ਢੀਂਡਸਾ ਸਾਹਿਬ, ਦੇਖੋ ਫੋਰਨ ਕੰਟਰੀ ਦੇ ਨਾਲ ਆਪਣਾ ਕਾਨੂੰਨ ਨਹੀਂ ਜੀ ਮੈਚ ਕਰਦਾ, ਆਪਣੀ ਸਰਕਾਰਾਂ ਨਹੀਂ ਜੀ ਮੈਚ ਕਰਦੀਆਂ, ਆਪਣੇ ਜਿਹੜਾ ਫੋਲੋ ਕਰਨੇ ਵਾਲੇ, ਚਾਹੇ ਉਹ ਕਾਨੂੰਨ ਦੇ ਰਾਜਨੀਤਿਕ ਲੋਕ ਆ, ਕੋਈ ਵੀ ਲੋਕ ਆ, ਨਹੀਂ ਫੋਲੋ ਕਰਦੇ ਜੀ, ਕਿਉਂਕਿ ਇੱਥੇ ਸੀਟਾਂ ਜੀ ਉੱਥੇ ਸੀਟ ਹੈ। ਦੇਖੋ ਸਿਸਟਮ ਦੇ ਨਾਲ ਚੱਲਣ ਦੀ ਗੱਲ ਅਸੀਂ ਹਮੇਸ਼ਾ ਹੀ ਕਰਦੇ ਹਾਂ, ਜਿੰਨਾ ਚਿਰ ਸਿਸਟਮ 'ਚ ਨਹੀਂ ਢੀਂਡਸਾ ਸਾਹਿਬ ਚੱਲਦੇ, ਕਿਤੇ ਨਾ ਕਿਤੇ ਏਦਾਂ ਹੀ ਹੁੰਦਾ ਰਹੂਗਾ। ਉਹ ਲੋਕ ਸੀਟ ਤੇ ਬੈਠਦੇ ਰਹਿਣਗੇ ਜਿਨ੍ਹਾਂ ਨੂੰ ਕੁਛ ਲੈਣ ਦਾ ਨਹੀਂ ਪਤਾ, ਜਾਂ ਜਿਹੜੇ ਕਿਤੇ ਨਾ ਕਿਤੇ ਆਪਣੀ ਕੁਰਸੀ ਨੂੰ ਜਾਂ ਆਪਣੇ ਪੈਸੇ ਨੂੰ ਆਪਣੀ ਜਾਇਦਾਦ ਬਣਾਉਣ ਦੇ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਉਹ ਆਪਣੀ ਜਿਹੜੀ ਇੱਕ ਚਾਹਨਾ ਹੁੰਦੀ ਉਹਨੂੰ ਵਧਾਉਂਦੇ ਰਹਿੰਦੇ ਆ। ਦੇਖੋ ਸਿਸਟਮ ਬਣਨ ਦੀ ਜ਼ਰੂਰਤ ਹੈ, ਪਰ ਉਰੇ ਕੀ ਹੁੰਦਾ, ਇੱਥੇ ਕੀ ਹੁੰਦਾ, ਦੇਖੋ ਅੱਜ ਬੰਦੇ ਦਾ ਚਿਹਰਾ ਥੋੜ੍ਹਾ ਜਿਹਾ ਇੱਕ ਵੱਡਾ ਬਣ ਜਾਂਦਾ। ਵੱਡਾ ਚਿਹਰਾ ਕਦੋਂ ਬਣਦਾ? ਜਦੋਂ ਕੋਈ ਕੰਮ ਕਰਦਾ ਜੀ। ਉਸ ਤੋਂ ਬਾਅਦ ਫਿਰ ਕੋਈ ਚੰਗੇ ਕੰਮ ਕਰਦਾ, ਫਿਰ ਹੋਰ ਹੋਰ ਅਪ ਹੋ ਜਾਂਦਾ। ਕਿਤੇ ਨਾ ਕਿਤੇ ਉਹ ਬੰਦਾ, ਚਾਹੇ ਉਹ ਸੋਸ਼ਲ ਮੀਡੀਆ ਦੇ ਦੁਆਰਾ ਜਿਵੇਂ ਹੁਣ ਫੇਕ ਦੀ ਗੱਲ ਚੱਲਦੀ ਹੈ, ਚਾਹੇ ਫੇਕ ਦੀਆਂ ਨਜ਼ਰਾਂ 'ਚ ਆ ਜਾਵੇ, ਉਹ ਬੰਦੇ ਦਾ ਗ੍ਰਾਫ ਕਿਤੇ ਨਾ ਕਿਤੇ ਡਾਊਨ ਹੋ ਜਾਂਦਾ। ਫਿਰ ਉਹ ਬੰਦੇ ਨੂੰ ਆਪਣਾ ਅਕਸ ਚੱਕਣਾ, ਗ੍ਰਾਫ ਚੱਕਣਾ ਬਹੁਤ ਮੁਸ਼ਕਲ ਹੋ ਜਾਂਦਾ। ਲੇਕਿਨ ਜਿਹੜੇ ਬੰਦੇ ਡਿਜ਼ਰਵ ਕਰਦੇ ਆ ਜਾਂ ਜਿਹੜੇ ਬੰਦੇ ਉਹ ਕੰਮ ਨੂੰ ਕਰ ਸਕਦੇ ਆ, ਉਹ ਬੰਦੇ ਹਮੇਸ਼ਾ ਹੀ ਕਿਤੇ ਨਾ ਕਿਤੇ ਇਮਾਨਦਾਰੀ ਨਾਲ ਚੱਲਦੇ। ਅਸੀਂ ਇਹ ਨਹੀਂ ਕਹਿੰਦੇ ਰਾਜਨੀਤੀ ਦੇ ਵਿੱਚ ਲੋਕ, ਸਰਕਾਰ ਦੇ ਵਿੱਚ ਲੋਕ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਲੋਕ ਸਾਰੇ ਦੁੱਧ ਧੋਤੇ ਜੇ ਨਹੀਂ ਤੇ ਜਾਂ ਕਿਤੇ ਨਾ ਕਿਤੇ ਸਾਰੇ ਬੇਈਮਾਨ ਨਹੀਂ ਸੀਗੇ। ਦੇਖੋ ਇਮਾਨਦਾਰ ਅੱਜ ਵੀ ਬੈਠੇ ਆ, ਇਮਾਨਦਾਰੀ ਅੱਜ ਵੀ ਹੈ, ਲੇਕਿਨ ਉਹ ਲੋਕਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਪਾਰਟੀ ਦੇ ਵਰਕਰਾਂ ਵੱਲੋਂ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਪਾਰਟੀ ਦੇ ਮੈਂਬਰਾਂ ਵੱਲੋਂ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਗੁੱਟਬਾਜ਼ੀ ਵੱਲੋਂ ਕਿਤੇ ਨਾ ਕਿਤੇ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਦੇਖੋ ਇਹ ਚੀਜ਼ਾਂ ਦਾ ਕੋਈ ਨਾ ਕੋਈ ਸਿਸਟਮ ਹੋਣਾ ਚਾਹੀਦਾ, ਇਹਨਾਂ ਦਾ ਕੋਈ ਲੇਖਾ ਜੋਖਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਕੋਈ ਪਾਰਟੀ ਨਹੀਂ ਬਣਾ ਸਕਦਾ, ਕੋਈ ਚੋਣ ਨਹੀਂ ਲੜ ਸਕਦਾ, ਲੇਕਿਨ ਸਿਸਟਮ ਹੋਣਾ ਚਾਹੀਦਾ। ਜਿੰਨਾ ਚਿਰ ਇਸ ਚੀਜ਼ ਦਾ ਕਾਨੂੰਨ ਨਹੀਂ ਜੀ ਬਣਦਾ ਢੀਂਡਸਾ ਸਾਹਿਬ, ਓਨਾ ਚਿਰ ਸਾਨੂੰ ਨਹੀਂ ਜੀ ਲੱਗਦਾ ਸਾਡਾ ਪੰਜਾਬ ਰੰਗਲਾ ਬਣੂਗਾ ਜਾਂ ਸਾਡਾ ਦੇਸ਼ ਜਿਹੜਾ ਕਿਤੇ ਨਾ ਕਿਤੇ ਖੁਸ਼ਹਾਲ ਰਹੂਗਾ, ਪੂਰਾ ਹਿੰਦੁਸਤਾਨ ਹੀ ਜੀ।
ਸੰਜੀਵ ਜੀ, ਜੇ ਆਪਾਂ ਕਹਿੰਦੇ ਹਾਂ ਤੁਸੀਂ ਕਾਨੂੰਨ ਬਣਨਾ, ਪਰ ਕਾਨੂੰਨ ਦੇ ਵਿੱਚ ਜਿਹੜੇ ਬਣਾਉਣ ਵਾਲੇ ਨੇ, ਜੇ ਮੈਂ ਦਿੱਲੀ ਐਮਪੀ ਦੀ ਗੱਲ ਕਰਾਂ ਤਾਂ ਲੋਕ ਸਭਾ ਹੋ ਗਿਆ, ਵਿਧਾਨ ਸਭਾ ਹੋ ਗਿਆ, ਉਹਦੇ ਵਿੱਚ 335 ਬੰਦੇ ਨੇ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਪਏ ਹੋਏ ਨੇ, ਲੁੱਟਾਂ ਖੋਹਾਂ, ਬਲਾਤਕਾਰ ਦੇ ਕੇਸ ਪਏ ਨੇ, ਔਰ ਉਹ ਬੰਦੇ ਸਾਨੂੰ ਲੱਗਦਾ ਕਿ ਐਸਾ ਕਾਨੂੰਨ ਬਣਾਉਣਗੇ ਜਿਹਦੇ ਵਿੱਚ ਉਹਨਾਂ ਦੀ ਆਪਣੀ ਇਮੇਜ ਖਰਾਬ ਹੋਵੇ ਜਾਂ ਆਪਣੀ ਹੀ ਰਾਜਨੀਤੀ ਦੇ ਵਿੱਚ ਉਹਨਾਂ ਨੂੰ ਹੱਥ ਧੋਣੇ ਪੈਣ?
ਨਹੀਂ, ਦੇਖੋ ਢੀਂਡਸਾ ਸਾਹਿਬ, ਇੱਕ ਸਿਸਟਮ ਬਣਨਾ ਚਾਹੀਦਾ। ਸਿਸਟਮ ਤੋਂ ਬਾਹਰ ਆ ਜੀ ਅਸੀਂ, ਸਾਰੇ ਸਿਸਟਮ ਤੋਂ ਬਾਹਰ ਆ। ਜਿਹੜੇ ਕਾਨੂੰਨ ਬਣਾਉਣੇ ਵਾਲੇ ਆ ਉਹ ਵੀ ਮਰਜ਼ੀਆਂ ਕਰਨੇ ਵਾਲੇ ਆ ਜੀ, ਜਿਹੜੇ ਕਿਤੇ ਨਾ ਕਿਤੇ ਲੋਕਾਂ ਦਾ ਮਾਹੌਲ ਖਰਾਬ ਕਰਨ ਵਾਲੇ ਉਹ ਵੀ ਮਰਜ਼ੀਆਂ ਕਰਨੇ ਵਾਲੇ ਆ ਜੀ। ਵਾਗਡੋਰਾਂ ਤਾਂ ਉਹਨਾਂ ਦੇ ਹੱਥ 'ਚ ਜਿਹੜੇ ਮਾਹੌਲ ਖਰਾਬ ਕਰਦੇ ਆ ਜੀ। ਸਿਸਟਮ ਜਦੋਂ ਸਿਸਟਮ 'ਚ ਸਾਰੀ ਚੀਜ਼ ਆ ਜਾਊਗੀ ਜੀ, ਉਹਦੇ ਵਿੱਚ ਫਿਰ ਤੇਰ ਮੇਰ ਨਹੀਂ ਹੋਊਗੀ, ਉਹਦੇ ਵਿੱਚ ਪਾਰਟੀ ਨਹੀਂ ਹੋਊਗੀ, ਉਹਦੇ ਵਿੱਚ ਕੁਝ ਨਹੀਂ ਹੋਊਗਾ। ਕਾਨੂੰਨ ਏਦਾਂ ਦਾ ਬਣਨਾ ਚਾਹੀਦਾ ਜਿਹੜਾ ਕਿਤੇ ਨਾ ਕਿਤੇ ਸਰਕਾਰਾਂ ਤੋਂ ਹਟ ਕੇ ਹੋਵੇ, ਸਰਕਾਰਾਂ ਤੋਂ ਇੰਡੀਪੈਂਡੈਂਟ ਹੋਵੇ। ਲੇਕਿਨ ਕਿਤੇ ਨਾ ਕਿਤੇ ਇੱਥੇ ਤਾਂ ਅੱਜ ਸਾਨੂੰ ਕਹਿੰਦਿਆਂ ਨੂੰ ਵੀ ਕਿਤੇ ਨਾ ਕਿਤੇ ਦੁੱਖ ਲੱਗਦਾ ਵੀ ਅੱਜ ਸਾਡੀਆਂ ਮਾਣਯੋਗ ਅਦਾਲਤਾਂ ਵੀ ਕਿਤੇ ਨਾ ਕਿਤੇ ਇੰਡੀਪੈਂਡੈਂਟ ਨਹੀਂ ਚੱਲਦੀਆਂ, ਉਹ ਵਿਭਾਗ ਵੀ ਇੰਡੀਪੈਂਡੈਂਟ ਨਹੀਂ ਚੱਲਦੇ ਜਿਹੜੇ ਹੁੰਦੇ ਆ। ਕਿਤੇ ਨਾ ਕਿਤੇ ਜਦੋਂ ਇਹ ਸਿਸਟਮ 'ਚ ਸਾਰਾ ਕੁਝ ਹੋਊਗਾ ਫੇਰ ਹੋਊਗਾ ਜੀ। ਇਹ ਨਹੀਂ ਹੈਗਾ ਵੀ ਸਰਕਾਰ ਦੇ ਵਿੱਚੋਂ ਬੰਦੇ ਚੁਣ ਕੇ ਉਹਨਾਂ ਨੂੰ ਮਹਿਕਮੇ ਦੇ ਕੇ ਉਹੀ ਕਹਿਣਾ ਕਾਨੂੰਨ ਤਿਆਰ ਕਰੋ ਜੀ। ਇਹ ਚੀਜ਼ਾਂ ਤੋਂ ਅਸੀਂ ਬੰਦ ਕਰਨ ਦੀ ਗੱਲ ਕਰਦੇ ਹਾਂ। ਕੋਈ ਐਦਾਂ ਦਾ ਸਿਸਟਮ ਬਣਨਾ ਚਾਹੀਦਾ ਵੀ ਜਿਹੜਾ ਮਨਮਰਜ਼ੀ ਨਾਲ ਕਰ ਸਕੇ ਬੰਦਾ, ਜੋ ਲਾਅ ਦੇ ਹਿਸਾਬ ਨਾਲ, ਜੋ ਕਾਨੂੰਨ ਦੇ ਹਿਸਾਬ ਨਾਲ, ਉਹ ਹੋਣਾ ਚਾਹੀਦਾ ਜੀ।
ਅੱਛਾ ਸੰਜੀਵ ਜੀ, ਜੇ ਆਪਾਂ ਗੱਲਬਾਤ ਕਰ ਲਾਂਗੇ, ਤੁਸੀਂ ਕਹਿੰਦੇ ਹੋ ਕਿ ਸਿਸਟਮ ਹੈ, ਉਹ ਸਿਸਟਮ ਬਣਾਉਣਾ ਕਿਹਨੇ ਹੈ? ਜੇ ਫੋਰਨ ਕੰਟਰੀ ਦੀ ਮੈਂ ਗੱਲ ਕਰਾਂ ਜਿਹੜੇ ਮਤਲਬ ਗਰੋਥ ਕਰ ਰਹੇ ਨੇ, ਚਾਹੇ ਚਾਈਨਾ ਨੇ, ਰਸ਼ੀਆ ਹੈ, USA ਹੈ, ਕੈਨੇਡਾ ਹੈ, ਨਿਊਜ਼ੀਲੈਂਡ ਹੈ, ਆਸਟ੍ਰੇਲੀਆ ਹੈ, ਇਹ ਲੋਕ ਵੀ ਉੱਥੇ ਆਪਣਾ ਜਿਹੜਾ ਸਟਾਫ ਹੈ ਉਹ ਵੀ ਰੱਖਦੇ ਨੇ, ਕੰਟੀਨਿਊ ਰੱਖਦੇ ਨੇ, MP ਬਣਦੇ ਨੇ, ਪਰ ਉੱਥੇ ਇਹ ਚੀਜ਼ਾਂ ਕਿਉਂ ਨਹੀਂ ਨਜ਼ਰ ਆਉਂਦੀਆਂ, ਦੇਖਣ ਨੂੰ ਮਿਲਦੀਆਂ? ਪਰ ਜੇ ਇੰਡੀਆ ਦੀ ਗੱਲ ਕਰੀਏ, ਉਰੇ ਠੇਕਿਆਂ ਦੇ ਬੰਦੇ ਰੱਖੇ ਜਾਂਦੇ ਨੇ, ਉਮਰਾਂ ਨਿਕਲ ਜਾਂਦੀਆਂ ਨੇ, ਜਿਹੜੇ ਸਰਕਾਰੀ ਬਾਬੂ ਹੁੰਦੇ ਨੇ ਜਾਂ MLA ਲਾ ਲਓ, ਇੱਕ ਵਾਰ ਬਣ ਜਾਂਦਾ, ਉਹ ਜ਼ਿੰਦਗੀ ਭਰ ਦੀਆਂ ਪੈਨਸ਼ਨਾਂ ਖਾਂਦੇ ਨੇ। ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਐਸੇ ਵੀ ਬੰਦੇ ਨੇ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਜੋਬ ਕਰੀ ਆ, ਬਾਅਦ 'ਚੋਂ 50-50, 70-70 ਹਜ਼ਾਰ ਉਹ ਇਸ ਟਾਈਮ ਘਰ ਬੈਠੇ ਪੈਨਸ਼ਨਾਂ ਵੀ ਲੈ ਰਹੇ ਨੇ। ਇਹ ਕਿਤੇ ਨਾ ਕਿਤੇ ਹਿੰਦੁਸਤਾਨ ਦੀ ਬਦਕਿਸਮਤੀ ਕਹਿ ਦਈਏ ਜਾਂ ਉਹਨਾਂ ਦੀ ਜ਼ਰੂਰਤ ਸੀ, ਜਿਹੜੇ ਹੁਣ ਉਹਨਾਂ ਨੂੰ ਇੱਕ ਮਤਲਬ ਪੈਸੇ ਦੇਣੇ ਪੈ ਰਹੇ ਨੇ ਰਿਟਾਇਰਮੈਂਟ ਤੋਂ ਬਾਅਦ ਸਰਕਾਰਾਂ ਨੂੰ।
ਹਾਂ, ਦੇਖੋ ਢੀਂਡਸਾ ਸਾਹਿਬ, ਉਹੀ ਗੱਲ ਕਿਤੇ ਨਾ ਕਿਤੇ ਅਸੀਂ ਬਾਰ-ਬਾਰ ਕੀਤੀ ਹੈ ਵੀ ਜਿਹੜਾ ਸਿਸਟਮ ਦੇ ਵਿੱਚ ਕਿਵੇਂ ਆਉਣਾ ਹੁੰਦਾ ਜਾਂ ਸਿਸਟਮ ਦੇ ਵਿੱਚ ਕਿਵੇਂ ਆਉਣਾ। ਦੇਖੋ, ਇਹ ਇੱਕ ਥਰਡ ਪਾਰਟੀ ਹੋਣੀ ਚਾਹੀਦੀ ਹੈ, ਉਹਨੂੰ ਸਰਕਾਰ ਦੇ ਨਾਲ ਉਹਨੂੰ ਹੋਣਾ ਨਹੀਂ ਚਾਹੀਦਾ, ਉਹਦਾ ਇੱਕ ਅਲੱਗ ਸਿਸਟਮ ਹੋਣਾ ਚਾਹੀਦਾ। ਲੇਕਿਨ ਉਹ ਬਣਨਾ ਬਹੁਤ ਮੁਸ਼ਕਿਲ ਹੈ ਢੀਂਡਸਾ ਸਾਹਿਬ, ਸਾਨੂੰ ਨਹੀਂ ਲੱਗਦਾ, ਕਿਉਂਕਿ ਜਿਹੜੇ ਸੀਟਾਂ ਤੇ ਬੈਠੇ ਹੁੰਦੇ ਆ ਲੋਕ, ਉਹੀ ਉਹ ਚੀਜ਼ ਨੂੰ ਨਹੀਂ ਪਾਸ ਹੋਣ ਦਿੰਦੇ। ਇਸੀ ਕਰਕੇ ਅਸੀਂ ਭ੍ਰਿਸ਼ਟਾਚਾਰੀ 'ਚ ਦਬੇ ਹੋਏ ਆ, ਇਸੀ ਕਰਕੇ ਅਸੀਂ ਕਿਤੇ ਨਾ ਕਿਤੇ ਉਹ ਮਜਬੂਰੀਆਂ 'ਚ ਫਸੇ ਹੋਏ ਆ, ਜਿਹੜੀ ਆਮ ਬੰਦੇ ਨੂੰ, ਮਿਡਲ ਵਰਗ ਨੂੰ ਜਾਂ ਆਮ ਲੇਬਰ ਵਰਗ ਨੂੰ ਕਿਤੇ ਨਾ ਕਿਤੇ ਝੱਲਣੀ ਜਿਹੜੀ ਮੁਸ਼ਕਲ ਹੋ ਜਾਂਦੀ ਹੈ ਜੀ।
ਅੱਛਾ ਸਿੰਘ ਜੀ, ਮੈਨੂੰ ਇਹ ਦੱਸਿਓ ਕਿ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਆਪਾਂ ਫੋਰਨ ਦੇ ਜਿਵੇਂ ਉਹਨਾਂ ਨੇ ਫੇਕ ਨਿਊਜ਼ ਦੀ ਗੱਲ ਕਰ ਲੈਣੀ ਆ, ਅਗਰ ਆਪਾਂ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਸਾਡੀਆਂ ਧੀਆਂ ਭੈਣਾਂ ਦੀ ਫੇਕ MMS ਬਣ ਜਾਂਦੇ ਨੇ, ਮੈਸੇਜ ਆ ਜਾਂਦੇ ਨੇ, ਉੱਥੇ ਵੀ ਕਿਤੇ ਨਾ ਕਿਤੇ ਜ਼ਿੰਦਗੀ ਹੈ ਬਰਬਾਦ ਹੋ ਜਾਂਦੀ ਹੈ। ਆਪਾਂ ਆਪਣੇ ਦਰਸ਼ਕਾਂ ਨੂੰ ਆਪਣੇ ਆਪ ਨੂੰ ਫੇਕ ਜਿਹੜੇ ਇੱਕ ਉਹ ਬਣਦੇ ਨੇ, ਚਾਹੇ MMS ਬਣਦੇ ਨੇ ਜਾਂ AMI ਦੀ ਗੱਲ ਕਰ ਲਈਏ, ਉਹਦੇ ਵਿੱਚ ਬੜੇ ਹੁਣ ਇੱਕ ਰਾਜਾ ਵੜਿੰਗ ਦਾ ਵੀ ਇੱਕ AMI ਤੋਂ ਵੀਡੀਓ ਬਣਾ ਕੇ ਬੜਾ ਅਜੀਬ ਜਿਹਾ ਡਾਂਸ ਦਿਖਾਇਆ ਜਾਇਆ। ਤਾਂ ਸਾਡੇ ਆਪਣੇ ਬੱਚਿਆਂ ਨੂੰ ਆਪਾਂ ਕਿਵੇਂ ਗਾਈਡ ਕਰ ਸਕਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹੀਏ?
ਹਾਂ ਬਿਲਕੁਲ, ਦੇਖੋ ਦੂਰ ਜਦੋਂ ਮਾਰਕੀਟ ਦੇ ਵਿੱਚ ਚੀਜ਼ ਆ ਜਾਂਦੀ ਹੈ, ਜਦੋਂ ਬੰਦੇ ਦੇ ਹੱਥ ਦੇ ਵਿੱਚ ਚੀਜ਼ ਆ ਜਾਂਦੀ ਹੈ, ਆਪਾਂ ਕਿੰਨਾ ਕੁ ਰੋਕ ਲੂੰਗੇ ਜੀ? ਆਪਾਂ ਨੇ ਰੋਕਣਾ ਕਿਹਨੂੰ? ਠੀਕ ਹੈ, ਆਪਾਂ ਨੇ ਆਪਣੇ ਬੱਚੇ ਨੂੰ ਵੀ ਸਤਰਕ ਕਰਨਾ ਹੈ, ਆਪਣੇ ਆਪ ਨੂੰ ਵੀ ਸਤਰਕ ਕਰਨਾ, ਲੇਕਿਨ ਇਸ ਸਿਸਟਮ ਨੂੰ ਰੋਕਣਾ ਚਾਹੁੰਦੇ ਹਾਂ ਜਿਹੜਾ ਸਿਸਟਮ ਤੋਂ ਬਾਹਰ ਚੀਜ਼ ਚੱਲ ਰਹੀ ਹੈ। ਅਸੀਂ ਕਹਿੰਦੇ ਵੀ ਜਿਹੜੇ ਲੋਕ ਉਹ ਓਨਰ ਆ ਜਾਂ ਜਿਹੜੇ ਕਿ ਉਹ ਐਪ ਨੂੰ ਚਲਾ ਰਹੇ ਆ, ਸੋਸ਼ਲ ਮੀਡੀਆ ਨੂੰ ਚਲਾ ਰਹੇ ਆ, ਉਹਨਾਂ ਨੂੰ ਸੋਚਣਾ ਚਾਹੀਦਾ ਜਾਂ ਉਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਲੋਕਾਂ ਤੇ ਕਾਰਵਾਈ ਤਾਂ ਕੋਈ ਕਰਦਾ ਨਹੀਂ, ਕੋਈ ਕਾਨੂੰਨ ਨਹੀਂ ਜੀ ਉਹਨਾਂ ਤੇ ਕਾਰਵਾਈ ਕਰਨ ਦਾ, ਜੇ ਹੈਗਾ ਵੀ ਇਹ ਤਾਂ ਕਰਦਾ ਨਹੀਂ ਜੀ। ਉਹ ਚੀਜ਼ ਹੋਣੀ ਚਾਹੀਦੀ ਹੈ। ਹਾਂ ਠੀਕ ਹੈ, ਜੇ ਮਾਰਕੀਟ ਦੇ ਵਿੱਚ ਚੀਜ਼ ਨਹੀਂ ਆਊਗੀ ਤਾਂ ਉਹ ਸਾਡੇ ਵਿੱਚ ਵਰਤ ਨਹੀਂ ਹੋਊਗੀ, ਸਾਡੇ ਵਿੱਚ ਘੁੰਮੂਗੀ ਨਹੀਂ। ਅਗਰ ਉਹ ਚੀਜ਼ ਨੂੰ ਆਉਣ ਦਾ ਰਸਤਾ ਨਹੀਂ ਰੋਕੂਗੇ ਅਸੀਂ, ਫਿਰ ਤਕਲੀਫ ਦੇ ਵਿੱਚ ਰਹੋਗੇ। ਆਉਣ ਦਾ ਰਸਤਾ ਬੰਦ ਹੋਣਾ ਚਾਹੀਦਾ ਕੁੱਲ ਮਿਲਾ ਕੇ ਜੀ।
ਅੱਛਾ ਸਿੰਘ ਜੀ, ਮੈਨੂੰ ਐਂ ਦੱਸੋ ਕਿ ਜਿਵੇਂ ਹੁਣ ਪਹਿਲਾਂ ਦੇਖੋ ਬੰਦਾ ਹੱਥ ਨਾਲ ਖੇਤੀ ਕਰਦਾ ਸੀ, ਕਈ ਲੋਕਾਂ ਨੂੰ ਵਪਾਰ ਮਿਲਦਾ ਸੀ। ਜਿਵੇਂ ਜਿਵੇਂ ਟੈਕਨੋਲੋਜੀ ਬਦਲਦੀ ਜਾਂਦੀ ਹੈ, ਹੁਣ ਤੁਸੀਂ ਦੇਖਿਆ ਹੋਣਾ ਕਿ ਜਿਹੜੀਆਂ ਗੱਡੀਆਂ ਨੇ ਉਹ ਵੀ ਕਿਤੇ ਨਾ ਕਿਤੇ ਬਿਨਾਂ ਡਰਾਈਵਰਾਂ ਤੋਂ ਆ ਗਈਆਂ, ਕੋਈ ਰੋਟੀ ਪਾਣੀ ਵਾਲੀਆਂ ਮਸ਼ੀਨਾਂ ਆ ਗਈਆਂ, ਕਈ ਚੀਜ਼ਾਂ ਐਸੀਆਂ ਆ ਗਈਆਂ ਟੈਕਨੋਲੋਜੀ ਜਿਹਨੇ ਰੋਜ਼ਗਾਰ ਖਤਮ ਹੁੰਦਾ ਜਾ ਰਿਹਾ। ਆਉਣ ਵਾਲੇ ਟਾਈਮ 'ਚ ਜਿਹੜੇ ਹਿਸਾਬ ਨਾਲ ਆਪਣੀ ਇੰਡੀਆ ਦੀ ਪਾਪੂਲੇਸ਼ਨ ਵਧ ਰਹੀ ਹੈ, ਸਾਨੂੰ ਰੋਡਾਂ 'ਤੇ ਟ੍ਰੈਫਿਕ ਦੇਖਣ ਨੂੰ ਮਿਲ ਰਹੀ ਹੈ, ਹੋਸਪਿਟਲ ਵਗ ਜਾਈਏ ਉੱਥੇ ਸਾਨੂੰ ਕਿਤੇ ਨਾ ਕਿਤੇ ਰਸ਼ ਮਿਲਦਾ ਹੈ, ਰੇਲਵੇ ਵਗ ਜਾਓ ਉੱਥੇ ਰਸ਼ ਮਿਲਦਾ ਹੈ।
ਤਾਂ ਕਿੱਥੇ ਆਪਣਾ ਜਿਹੜਾ ਇੱਕ ਹਿੰਦੁਸਤਾਨ ਹੈ, ਇਹ ਕਿਹੜੀ ਲਾਈਨ ਤੇ ਪੈ ਰਿਹਾ ਜਾਂ ਕਿਹੜੀ ਲਾਈਨ ਤੇ ਜਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਰੇ ਇਨਸਾਨ ਜੀਣਾ ਦੁੱਭਰ ਨਹੀਂ ਹੋਏਗਾ?
ਦੇਖੋ ਢੀਂਡਸਾ ਸਾਹਿਬ, ਪਹਿਲਾਂ ਕੰਮ ਜ਼ਿਆਦਾਤਰ ਮੈਨੂਅਲ ਹੁੰਦੇ ਤੇ ਜੀ। ਅੱਜ ਅਸੀਂ ਇੰਨਾ ਸਾਡਾ ਯੁੱਗ ਜਿਹੜਾ ਫਾਸਟ ਹੋ ਗਿਆ, ਸਾਡਾ ਤਕਨੀਕ ਇੰਨੀ ਫਾਸਟ ਹੋ ਗਈ, ਲੇਕਿਨ ਅਸੀਂ ਬਿਜੀ ਬਹੁਤ ਹੋ ਗਏ ਜੀ। ਬਿਨਾਂ ਮਤਲਬ ਦੇ ਫਜ਼ੂਲ ਦੀਆਂ ਗੱਲਾਂ 'ਚ ਅਸੀਂ ਬਿਜੀ ਹੋ ਗਏ। ਅੱਜ ਕਿਸੇ ਵੀ ਸਿਸਟਮ 'ਚ ਜਾ ਕੇ ਗੱਲ ਦੇਖ ਲਓ, ਸਾਡੇ ਕੋਲ ਟਾਈਮ ਨਹੀਂ ਜੀ, ਸਾਡੇ ਕੋਲ ਟਾਈਮ ਨਹੀਂ। ਹਾਲਾਂਕਿ ਮਸ਼ੀਨਰੀ ਨਾਲ ਕੰਮ ਹੁੰਦਾ, ਨਵੇਂ ਯੁੱਗ 'ਚ ਕੰਮ ਹੁੰਦਾ, ਲੇਕਿਨ ਉਹੀ ਗੱਲ ਹੋ ਗਈ ਵੀ ਜਿੱਧਰ ਨੂੰ ਚੱਲ ਰਹੇ ਹਾਂ ਅਸੀਂ ਉੱਧਰ ਨੂੰ ਹੀ ਚੱਲ ਰਹੇ ਹਾਂ। ਅਸੀਂ ਅਸਲੀਅਤ ਨੂੰ ਪਛਾਣਨ ਤੋਂ ਜਾਂ ਅਸਲੀ ਕੰਮ ਨੂੰ ਕਰਨ ਤੋਂ ਕਿਤੇ ਨਾ ਕਿਤੇ ਅਸੀਂ ਮੁਨਕਰ ਹੋ ਰਹੇ ਹਾਂ। ਕਿਉਂਕਿ ਅਗਰ ਅਸੀਂ ਸੋਚਿਆ ਜਾਵੇ, ਪਹਿਲਾਂ ਜਿਹੜੀ ਖੇਤੀਬਾੜੀ ਹੁੰਦੀ ਸੀ, ਪਹਿਲਾਂ ਲੋਕ ਸਿਸਟਮ ਚਲਾਉਂਦੇ ਸੀ, ਉਹ ਜ਼ਿਆਦਾਤਰ ਕਿਤੇ ਨਾ ਕਿਤੇ ਹੱਥੀਂ ਹੁੰਦੇ ਸੀ। ਅੱਜ ਉਹੀ ਮਸ਼ੀਨਾਂ ਦੇ ਹੋਣ ਦੇ ਬਾਵਜੂਦ ਵੀ ਫਿਰ ਵੀ ਅਸੀਂ ਕਹਿੰਦੇ ਹਾਂ ਸਾਡੇ ਕੋਲ ਟਾਈਮ ਨਹੀਂ ਜੀ ਹੈਗਾ। ਕਿਤੇ ਨਾ ਕਿਤੇ ਅਸੀਂ ਸਿਸਟਮ ਤੋਂ ਬਾਹਰ ਚੱਲਣ ਦੀ ਅਸੀਂ ਖੁਦ ਗੱਲ ਕਰਦੇ ਹਾਂ, ਇਸੇ ਕਰਕੇ ਅਸੀਂ ਧੋਖਾ ਖਾ ਲੈਂਦੇ ਹਾਂ।
ਅੱਛਾ ਸੁਨੀਲ ਜੀ, ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਬਸ ਮੇਰਾ ਲਾਸਟ ਕੁਐਸਚਨ ਹੈ ਜੀ, ਕਿ ਜੇ ਆਪਾਂ ਆਪਣੇ ਆਪ ਨੂੰ ਉਰੇ ਦੁਨੀਆ ਦੇ ਵਿੱਚ ਜੀਣਾ ਹੈ, ਕਹਿੰਦੇ ਇੱਕ ਲੋਕ ਹੈ, ਕਹਿੰਦੇ ਉਰੇ ਦੋ ਤਰ੍ਹਾਂ ਦੀ ਜ਼ਿੰਦਗੀ ਜਾ ਰਹੀ, ਲੋਕ ਜੀ ਰਹੇ ਨੇ। ਅਮੀਰ ਨੇ, ਉਹ ਆਪਣੀ ਜ਼ਿੰਦਗੀ ਜੀ ਰਹੇ ਨੇ, ਉਹ ਕਿਤੇ ਵੀ ਗੱਡੀ ਪਾਰਕ ਕਰਦੇ ਨੇ, ਕੋਈ ਉਹਨਾਂ ਦਾ ਚਲਾਨ ਨਹੀਂ ਹੁੰਦਾ। ਕਿਤੇ ਵੀ ਉਹ ਆਪਣੀ ਕੋਈ ਚੀਜ਼ ਲੈਣੀ ਹੈ, ਰੱਖਣੀ ਹੈ, ਉਹਨਾਂ ਦਾ ਇੱਕ ਆਪਣਾ ਕਾਨੂੰਨ ਹੈ, ਆਪਣੀ ਜ਼ਿੰਦਗੀ ਹੈ। ਗਰੀਬ ਨੂੰ ਤਾਂ ਕਹਿੰਦੇ ਇਹ ਦੋ ਟਾਈਮ ਦੀ ਰੋਟੀ ਮਿਲਦੀ ਹੈ, ਉਹ ਵੀ ਪੁਲਿਸ ਵਾਲੇ ਖੋਹ ਕੇ ਲੈ ਜਾਂਦੇ ਨੇ, ਜਾਂ ਕਿਤੇ ਨਾ ਕਿਤੇ ਕੋਈ ਐਸਾ ਟਾਈਮ ਆ ਜਾਂਦਾ ਕਿਹਦੀ ਅੱਜ ਜੋਬ ਹੈ, ਕੱਲ੍ਹ ਦੀ ਨਹੀਂ ਹੈਗੀ। ਕੋਈ ਨਾ ਉਰੇ ਮੈਡੀਕਲ ਦਾ ਪਤਾ, ਨਾ ਐਜੂਕੇਸ਼ਨ ਦਾ ਪਤਾ ਹੈ ਕਿ ਆਖਰ ਆਪਾਂ ਇੰਨੀ ਜਿਹੜੀ ਕਿ ਦੁਨੀਆ ਵੱਧਦੀ ਜਾ ਰਹੀ ਹੈ, ਕਿਉਂਕਿ ਜਿਹੜੇ ਸਰਕਾਰੀ ਬਾਬੂ ਨੇ ਉਹੀ ਅੱਜ ਕੱਲ੍ਹ ਇਕੋਨਮੀ ਨੂੰ ਜ਼ਿਆਦਾ ਮਤਲਬ ਵਧਾ ਰਹੇ ਨੇ, ਉਹੀ ਗੱਡੀਆਂ ਲੈਂਦੇ ਨੇ, ਘਰ-ਬਾਰ ਵੀ ਉਹੀ ਲੈਂਦੇ ਨੇ, ਜਿੰਨੀ ਆਪਣੇ ਇਲੈਕਟ੍ਰੋਨਿਕ ਚੀਜ਼ਾਂ ਨੇ ਉਹ ਵੀ ਲੈਂਦੇ ਨੇ। ਆਮ ਜਿਹੜੇ ਜਿਹੜੇ ਵਿਚਾਰੇ ਠੇਕਿਆਂ 'ਤੇ ਕੰਮ ਕਰਦੇ ਨੇ, ਜਿਹਨੇ ਤਨਖਾਹ ਹੀ 5000 ਤੋਂ 7000 ਹੈ, ਉਹ ਉਹਨਾਂ ਦੀ ਜ਼ਿੰਦਗੀ ਤੇ ਸਰਕਾਰੀ ਬਾਬੂਆਂ ਦੀ ਜ਼ਿੰਦਗੀ 'ਚ ਕਿੰਨਾ ਕੁ ਸਾਨੂੰ ਅੰਤਰ ਲੱਗਦਾ?
ਦੇਖੋ ਢੀਂਡਸਾ ਸਾਹਿਬ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸੀ ਕਰਕੇ ਅਸੀਂ ਜਿਹੜਾ ਸੀਐਮ ਬਦਲਦੇ ਹਾਂ, ਅਸੀਂ ਐਮਐਲਏ ਬਦਲਦੇ ਹਾਂ, ਇਸੀ ਕਰਕੇ ਬਦਲਦੇ ਹੁੰਦੇ ਹਾਂ ਵੀ ਸਾਡਾ ਕੋਈ ਸੁਧਾਰ ਹੋ ਸਕੇ। ਲੇਕਿਨ ਗੱਲ ਉਹੀ ਆ ਜਾਂਦੀ ਹੈ ਘੁੰਮ ਘੁਮਾ ਕੇ ਵੀ ਅਸੀਂ ਸਿਸਟਮ ਤੋਂ ਹਰ ਇੱਕ ਸਾਡੀ ਚੀਜ਼ ਜਿਹੜੀ ਬਾਹਰ ਚੱਲ ਰਹੀ ਹੈ, ਸਿਸਟਮ ਤੋਂ ਕਦੋਂ ਆਉਣੀ ਹੈ ਉਹ ਸਾਡੀ ਸਮਝ ਤੋਂ ਬਾਹਰ ਹੈ। ਜਿੰਨਾ ਚਿਰ ਸਿਸਟਮ 'ਚ ਨਹੀਂ ਸਾਰਾ ਕੁਝ ਹੁੰਦਾ, ਉਨੀ ਦੇਰ ਸਾਨੂੰ ਨਹੀਂ ਜੀ ਲੱਗਦਾ ਸਾਡੀਆਂ ਤਕਲੀਫਾਂ ਦੂਰ ਹੋਣਗੀਆਂ ਜਾਂ ਸਾਡੇ ਕਿਤੇ ਨਾ ਕਿਤੇ ਜਿਹੜੇ ਮਸਲੇ ਆ ਉਹ ਹੱਲ ਹੋਣਗੇ ਜੀ। ਦੇਖੋ, ਮਨਮਰਜ਼ੀ ਚੱਲਦੀ ਹੈ, ਮਨਮਰਜ਼ੀ ਨੂੰ ਰੋਕਣ ਤੇ ਕੋਈ ਨਾ ਕੋਈ ਸਟਾਪ ਹੋਣਾ ਚਾਹੀਦਾ, ਕੋਈ ਨਾ ਕੋਈ ਸਿਸਟਮ ਬਣਨਾ ਚਾਹੀਦਾ। ਲੇਕਿਨ ਵੋਟਰ ਹੈ ਜਿਹੜਾ ਵੋਟ ਪਾ ਕੇ 5 ਸਾਲ ਵਾਸਤੇ ਵਿਹਲਾ ਹੋ ਜਾਂਦਾ, ਉਸ ਤੋਂ ਬਾਅਦ ਕਰਨੇ ਵਾਲਾ ਆਪਣੀ ਮਰਜ਼ੀ ਕਰਦਾ। ਲੇਕਿਨ ਦੁਬਾਰੇ 5 ਸਾਲ ਬਾਅਦ ਕੌਣ ਕਾਰਵਾਈ ਕਰਦਾ? ਕੋਈ ਕਾਰਵਾਈ ਨਹੀਂ ਕਰਦਾ, ਕੋਈ ਉਹਦਾ ਲੇਖਾ ਜੋਖਾ ਨਹੀਂ। ਕਿਸੇ ਨੇ ਲੁੱਟ ਲਿਆ, ਖਾ ਲਿਆ, ਹਾਂ ਠੀਕ ਹੈ, ਕਾਨੂੰਨੀ ਕਾਰਵਾਈ ਚੱਲਦੀ ਹੈ, ਕਿਸੇ ਤੇ ਪਰਚਾ ਹੋ ਗਿਆ ਚੱਲਦੀ ਹੈ, ਉੱਥੇ ਵੀ ਪੈਸਾ ਚੱਲ ਜਾਂਦਾ, ਉੱਥੇ ਭ੍ਰਿਸ਼ਟਾਚਾਰੀ ਚੱਲ ਜਾਂਦੀ, ਉੱਥੇ ਬੰਦਾ ਨਿਕਲ ਜਾਂਦਾ ਜੀ। ਸਿਸਟਮ ਤੋਂ ਬਾਹਰ ਚੱਲ ਰਿਹਾ, ਦੁੱਖ ਤਾਂ ਇਸ ਗੱਲ ਦਾ ਹੈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਇਹ ਸਨ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਆਪਣਾ ਇੱਕ ਕੀਮਤੀ ਜਿਹੜੇ ਵਿਚਾਰ ਨੇ ਉਹ ਰੱਖੇ ਨੇ ਕਿ ਦਰਸ਼ਕੋ, ਆਖਰ ਜਿਹੜੇ ਲੋਕ ਨੇ ਉਹ ਕੀ ਸੋਚਦੇ ਨੇ, ਕੀ ਸਮਝਦੇ ਨੇ ਕਿ ਜਿਹੜੇ ਰਾਜਾ ਵੜਿੰਗ ਨੇ, ਅਗਰ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਰਾਜਾ ਵੜਿੰਗ ਦੀ ਜੋ ਵਾਈਫ ਨੇ ਅੰਮ੍ਰਿਤਾ ਵੜਿੰਗ, ਉਹਨਾਂ ਨੂੰ ਕਿਤੇ ਨਾ ਕਿਤੇ ਹੁਣ ਕੋਰਟ ਦਾ ਸਾਹਮਣਾ ਜਾਂ ਨੋਟਿਸ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਜੋ ਨੋਟਿਸ ਹੈ ਉਹ ਕਿਤੇ ਨਾ ਕਿਤੇ ਜਿਹੜੇ ਐਮਪੀ ਨੇ ਆਪਣੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਕਿਤੇ ਨਾ ਕਿਤੇ ਹੁਣ ਇਸ ਗੱਲ ਤੇ ਕਿਹਾ ਕਿ ਭਾਈ ਹਾਂ ਆ ਜਾਓ ਤੇ ਸਾਨੂੰ ਇਹਦਾ ਕੋਈ ਕਿਤੇ ਨਾ ਕਿਤੇ ਆ ਕੇ ਜਿਹੜਾ ਸਾਡੇ ਨਾਲ ਤੇ ਜਿਹੜਾ ਸਾਡਾ ਉਹਦੇ ਨਾਮ ਤੇ ਕੋਈ ਫੇਕ ਪੋਸਟਰ ਬਣਾਇਆ ਗਿਆ ਕਿ ਮੈਂ ਤੁਹਾਡਾ ਸਮਰਥਨ ਕਰ ਰਿਹਾ, ਤਾਂ ਉਹਦੀ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਜਿਸ ਬੰਦੇ ਨੇ ਬਣਾਇਆ ਮੈਂ ਉਹਨੂੰ ਨੋਟਿਸ ਭੇਜਾਂਗਾ। ਤੇ ਮੈਂ ਦਰਸ਼ਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਵੀਰੋ, ਜਿਹੜੇ ਫੇਕ ਚੀਜ਼ਾਂ ਨੇ ਬੰਦਾ ਕੋਈ ਬਣਾ ਤਾਂ ਲੈਂਦਾ ਹੈ, ਚਾਹੇ ਮਸਤੀ 'ਚ ਬਣਾ ਲੈਂਦਾ ਹੈ ਜਾਂ ਆਪਣੀ ਪਾਪੂਲੈਰਿਟੀ ਲਈ ਬਣਾ ਲੈਂਦਾ ਹੈ, ਜਾਂ ਕਿਤੇ ਨਾ ਕਿਤੇ ਵੀ ਜਿਵੇਂ ਹੁਣ ਕੋਈ ਕਹਿ ਰਿਹਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੇਕ ਵਿਊ ਬਣਾਉਣ ਵਾਸਤੇ, ਫੋਲੋਵਰ ਵਧਾਉਣ ਵਾਸਤੇ, ਪਰ ਉਹਦੇ ਵਿੱਚ ਇਹ ਹੁੰਦਾ ਕਿ ਬੰਦੇ ਦੀ ਜਿਹੜੀ ਦੂਜੀ ਦੇ ਲਈ ਤੁਸੀਂ ਬਣਾਉਂਦੇ ਹੋ ਜਾਂ ਕਰਦੇ ਹੋ, ਉਹਦੀ ਇੱਕ ਆਪਣੀ ਰੈਪੂਟੇਸ਼ਨ ਹੁੰਦੀ ਹੈ, ਇੱਕ ਆਪਣੀ ਜ਼ਿੰਦਗੀ ਹੈ, ਇੱਕ ਆਪਣਾ ਪਰਿਵਾਰ ਹੈ। ਅਗਰ ਤੁਸੀਂ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਹੋ, ਸਮਾਜ ਨੂੰ ਪਿਆਰ ਕਰਦੇ ਹੋ, ਤਾਂ ਐਸੀ ਕੋਈ ਚੀਜ਼ ਨਹੀਂ ਬਣਾਓਗੇ, ਐਸੀ ਕੋਈ ਚੀਜ਼ ਨਹੀਂ ਕਰੋਗੇ ਜਿਹਦੇ ਨਾਲ ਤੁਹਾਡੀ ਇਮੇਜ, ਤੁਹਾਡੇ ਪਰਿਵਾਰ ਦੀ ਤੇ ਸਮਾਜ ਉਹਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਰਹਿਣਾ ਮੁਸ਼ਕਿਲ ਹੋ ਜੇ। ਹਾਂ ਠੀਕ ਹੈ, ਆਪਾਂ ਲੋਕ ਕੁਛ ਅੱਜ ਕਹਿੰਦੇ ਨਾ ਕਿ ਜਵਾਨੀ ਹੈ, ਜਵਾਨੀ ਦੇ ਵਿੱਚ ਬੰਦਾ ਸੋ ਗਲਤੀਆਂ ਕਰਦਾ ਹੈ, ਪਰ ਅਗਰ ਜੇ ਮਾਂ-ਬਾਪ ਨੇ ਸਾਨੂੰ ਸੰਸਕਾਰ ਦਿੱਤੇ ਨੇ ਤਾਂ ਅਸੀਂ ਐਸੀ ਕੋਈ ਗਲਤੀ ਨਹੀਂ ਕਰਾਂਗੇ, ਹਮੇਸ਼ਾ ਆਪਣੇ ਨੂੰ ਆਪਣਾ ਸਮਝਾਂਗੇ, ਚਾਹੇ ਬੇਗਾਨਾ ਹੋਵੇ ਜਾਂ ਆਪਣਾ ਹੋਵੇ। ਆਪਣਾ ਪਰਿਵਾਰ ਜੇ ਸਮਝਦੇ ਹਾਂ ਨਾ ਕਿਸੇ ਦੁਨੀਆ ਨੂੰ, ਤਾਂ ਅਸੀਂ ਐਸੀ ਚੀਜ਼ ਹੀ ਨਹੀਂ ਕਰਾਂਗੇ। ਜਿਸ ਬੰਦੇ ਨੇ ਕਹਿੰਦੇ ਚੋਰੀ ਕਰਨੀ ਹੈ, ਉਹ ਬੰਦਾ ਘਰ ਤੋਂ ਹੀ ਸਟਾਰਟ ਹੁੰਦਾ। ਪਹਿਲਾਂ ਜੇ ਚੋਰ ਬਣਦਾ ਹੈ, ਉਹ ਬੰਦਾ ਆਪਣੇ ਆਪ ਨੂੰ ਠੱਗਦਾ ਹੈ, ਫਿਰ ਹੌਲੀ ਹੌਲੀ ਰਿਸ਼ਤੇਦਾਰਾਂ ਨੂੰ ਠੱਗਦਾ ਹੈ, ਰਿਸ਼ਤੇਦਾਰਾਂ ਤੋਂ ਬਾਅਦ ਫਿਰ ਉਹ ਜਿਹੜੇ ਮਾਰਕੀਟ 'ਚ ਦੋਸਤ ਨੇ ਜਾਂ ਕੋਈ ਆਸੀ ਗੁਆਂਢੀ ਲਾ ਲਓ, ਉਹਨਾਂ ਨੂੰ ਠੱਗਦਾ, ਫਿਰ ਕਿਤੇ ਨਾ ਕਿਤੇ ਜਾ ਕੇ ਉਹ ਵੱਡੇ ਕਾਰਵਾਈਆਂ, ਜਿਹੜੇ ਵੱਡੇ ਚੋਰ ਉਹ ਬਣਦਾ। ਉਸੇ ਤਰ੍ਹਾਂ ਅਗਰ ਮੈਂ ਗੱਲਬਾਤ ਕਰ ਲੈਂਦਾ ਜਿਹੜੇ ਮਿਲਾਵਟਖੋਰ ਨੇ ਜਾਂ ਰਿਸ਼ਵਤਖੋਰ ਨੇ ਜਾਂ ਜੋ ਵੀ ਹੈ, ਉਹ ਉਹਨਾਂ ਦਾ ਹੌਸਲਾ ਵੀ ਤਾਂ ਹੀ ਵੱਧਦਾ ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਬੰਦਾ ਸ਼ਹਿ ਦੇ ਦਿੰਦਾ। ਜੇ ਹੁਣ ਆਪਾਂ ਭ੍ਰਿਸ਼ਟਾਚਾਰ ਕਹਿ ਦਈਏ ਤਾਂ ਭ੍ਰਿਸ਼ਟਾਚਾਰ ਲਾ ਲਓ ਜਾਂ ਗੈਂਗਸਟਰ ਲਾ ਲਓ, ਇਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ ਰਾਜਨੀਤੀ ਹੈ ਉਹ ਬਹੁਤ ਜ਼ਿਆਦਾ ਹੈਵੀ ਹੋ ਜਾਂਦੀ ਹੈ। ਤਾਂ ਤੁਹਾਨੂੰ ਪਤਾ ਹੀ ਹੈ, ਅਗਰ ਤੁਸੀਂ ਜਾਂਦੇ ਹੋ ਤਾਂ ਥਾਣਿਆਂ 'ਚ, ਤਾਂ ਅਗਰ ਕੋਈ ਅਮੀਰ ਬੰਦਾ ਹੁੰਦਾ ਹੈ ਜਾਂ ਕੋਈ ਜਿਹਦੇ ਨਾਲ ਕਿਸੇ ਮੰਤਰੀ ਦੀ ਉੱਠਣੀ ਬੈਠਣੀ ਹੈ, ਤਾਂ ਉਹ ਬੰਦਾ ਫੋਨ 'ਤੇ ਹੀ ਆਪਣਾ ਕੰਮ ਕਰਾ ਦਿੰਦਾ, ਬੰਦੇ ਨੂੰ ਛੁਡਾ ਵੀ ਸਕਦਾ, ਬੰਦੇ 'ਤੇ ਕੇਸ ਵੀ ਪਾ ਸਕਦਾ। ਅਤੇ ਸਾਡੀਆਂ ਪੁਲਿਸ ਜਿਹੜੇ ਮਹਿਕਮੇ ਨੇ ਉਹ ਵੀ ਐਸੇ ਨੇ, ਉਹ ਉਹਨਾਂ ਨੂੰ ਵਿਚਾਰਿਆਂ ਨੂੰ ਇੱਕ ਮਜਬੂਰੀ ਬਣ ਜਾਂਦੀ ਹੈ ਕਿ ਉਹ ਉਸ ਬੰਦੇ ਦਾ ਕਾਲ ਅਟੈਂਡ ਕਰਕੇ ਜਾਂ ਉਹਨੂੰ ਛੱਡਣਾ ਪੈਂਦਾ ਜਾਂ ਕਿਸੇ ਦੇ ਉੱਤੇ ਕੋਈ ਕੇਸ ਪਾਉਣਾ ਪੈਂਦਾ।
ਕਿਤੇ ਨਾ ਕਿਤੇ ਕਹਿ ਦਈਏ ਆਪਾਂ ਰੰਜਿਸ਼ਾਂ ਲੋਕ ਜਿੱਤਣ ਤੋਂ ਬਾਅਦ ਬੜੀਆਂ ਨਿਕਲਦੀਆਂ ਨੇ। ਬੜੇ ਅੱਜ ਕੱਲ੍ਹ ਤੁਹਾਨੂੰ ਮੈਂ ਕਹਿ ਦਈਏ ਫੇਕ ਦਾ ਮਤਲਬ ਇਹ ਹੈ ਕਿ ਝੂਠੇ ਪਰਚੇ ਜਿਹਨੂੰ ਕਹਿ ਦਈਏ, ਉਹ ਵੀ ਇੱਕ ਤਰ੍ਹਾਂ ਦਾ ਫੇਕ ਨਿਊਜ਼ ਬਣ ਜਾਂਦੀ ਹੈ ਕਿ ਜਿਹਦੇ ਵਿੱਚ ਬੰਦੇ ਦਾ ਗੁਨਾਹ ਨਹੀਂ ਕੀਤਾ ਹੁੰਦਾ, ਪਰ ਉਹ ਫਿਰ ਵੀ ਕਿਤੇ ਨਾ ਕਿਤੇ ਉਹ ਬੰਦਾ ਜਿਹੜਾ ਉਹ ਆਪਣੇ ਗੁਨਾਹ ਜਿਹੜਾ ਉਹਨੂੰ ਬਿਨਾਂ ਕੀਤੇ ਹੋਏ ਸਜ਼ਾ ਕੱਟਦਾ ਵਿਚਾਰਾ। ਤਾਂ ਦਰਸ਼ਕਾਂ ਨੂੰ ਆਪਾਂ ਇਹੀ ਕਹਿੰਦੇ ਕਿ ਜੋ ਅੰਮ੍ਰਿਤਾ ਵੜਿੰਗ ਜੀ ਨੇ ਇਸ ਟਾਈਮ ਕਰੀ ਹੈ, ਕੋਈ ਫੇਕ ਨਿਊਜ਼ ਆਈ ਹੈ, ਉਹ ਤੇ ਜ਼ਰੂਰ ਐਮਪੀ ਨੇ ਜਿਹੜੇ ਆਪਣੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਐਕਸ਼ਨ ਲਿਆ ਹੈ। ਕਿ ਜੇ ਮੈਂ ਗੱਲਬਾਤ ਕਰਾਂ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਮੈਂ ਕਿਸੇ ਦਾ ਸਮਰਥਨ ਕਰੂੰਗਾ ਤਾਂ ਮੈਂ ਆਪਣੇ ਗੁਰੂਆਂ ਦੇ ਜਿਹੜੇ ਸਿਖਾਏ ਉਪਦੇਸ਼ ਨੇ, ਜਿਹੜਾ ਸਿਧਾਂਤ ਹੈ, ਜਿਹੜਾ ਬੰਦਾ ਉੱਥੇ ਚੱਲੇਗਾ, ਚਾਹੇ ਕੋਈ ਐਮਪੀ ਹੈ ਜਾਂ ਕੋਈ ਐਮਐਲਏ ਹੈ, ਉਹਦਾ ਮੈਂ ਗੁਰਸਿੱਖੀ ਦੇ ਰੂਪ ਚੱਲੇਗਾ। ਉਹਨਾਂ ਨੇ ਵੀ ਗੱਲ ਕਹੀ ਹੈ ਕਿ ਸਿੱਖੀ ਸਰੂਪ ਦੇ ਵਿੱਚ ਚੱਲੇਗਾ, ਉਸ ਬੰਦੇ ਦਾ ਆਪਾਂ ਸਮਰਥਨ ਜ਼ਰੂਰ ਕਰਾਂਗੇ, ਚਾਹੇ ਕੋਈ ਸਰਪੰਚੀ 'ਚ ਹੋਵੇ ਜਾਂ ਐਮਪੀ 'ਚ ਹੋਵੇ ਜਾਂ ਕੋਈ ਐਮਐਲਏ ਲੜੇ। ਪਰ ਹਾਂ, ਜਿਸ ਦੇ ਸਿਧਾਂਤ ਤੁਹਾਡੇ ਵਿਚਾਰਧਾਰਾ ਇੱਕ ਦੂਜੇ ਨਾਲ ਮਿਲਦੀ, ਤਾਂ ਉਹਦੇ ਵਿੱਚ ਤੁਸੀਂ ਕਿਵੇਂ ਆਪਣੇ ਆਪ ਨੂੰ ਜਿਹੜੀ ਵਿਚਾਰਧਾਰਾ ਹੈ ਜਿਹਦੇ ਵਿੱਚ ਤੁਹਾਡੀ ਮਿਲਦੀ ਹੋਣੀ, ਤਾਂ ਤੁਸੀਂ ਉਸ ਬੰਦੇ ਦਾ ਸਮਰਥਨ ਵੀ ਕਿਵੇਂ ਕਰ ਸਕਦੇ ਹੋ। ਤਾਂ ਜੋ ਆਪਾਂ ਪ੍ਰੋਗਰਾਮ ਲੈ ਕੇ ਆਏ ਸੀ ਉਹਦਾ ਮੈਂ ਸੁਰਿੰਦਰ ਸਿੰਘ ਢੀਂਡਸਾ ਤੁਹਾਡੇ ਮੂਹਰੇ ਇਹੀ ਅਰਜ਼ਾਸ ਕਰਦਾ, ਤੁਸੀਂ ਜੋ ਫੀਡਬੈਕ ਹੈ ਸਾਨੂੰ ਜ਼ਰੂਰ ਭੇਜਿਓ, ਜਿਹੜੇ ਮੈਸੇਜ ਨੇ ਉਹ ਜ਼ਰੂਰ ਭੇਜਿਓ। ਮੈਂ ਸੁਰਿੰਦਰ ਸਿੰਘ ਢੀਂਡਸਾ ਦੁਬਾਰਾ ਫਿਰ 11 4 ਵਜੇ ਅੱਜ ਨਵਾਂ ਕੋਈ ਵਿਸ਼ਾ ਲੈ ਕੇ ਫਿਰ ਹਾਜ਼ਰ ਹੋਊਂਗਾ aone punjabi tv ਤੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।